ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ? ਠੀਕ ਹੋ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਜਿਵੇਂ ਤੁਸੀਂ ਮੇਰੇ ਮਗਰ ਬੋਰਡ ਤੇ ਕੁਝ ਲਿਖਿਆ ਦੇਖ ਰਹੇ ਹੋਵੋਗੇ ਬਿਲਕੁਲ ਪੰਜਾਬੀ ਦੇ ਵਿੱਚ, ਕੀ ਤੁਸੀਂ ਵੀ ਇਹ ਸੋਚਦੇ ਹੋ ਕਿ ਜਿਹੜੀਆਂ ਆ ਗੱਲਾਂ ਤੁਹਾਡੇ ਆਹ ਆਪਣੇ ਬੋਰਡ ਤੇ ਲਿਖੀਆਂ ਹੋਈਆਂ ਨੇ, ਕੀ ਤੁਹਾਡੇ ਮਾਈਂਡ ਦੇ ਵਿੱਚ ਇਹ ਚੱਲਦੀਆਂ ਨੇ? ਕੀ ਤੁਸੀਂ ਆਪਦਾ ਜਦੋਂ ਫਿਊਚਰ ਬਣਾਉਣ ਦੀ ਅੱਗੇ ਗੱਲਬਾਤ ਕਰਦੇ ਹੋ ਤਾਂ ਕੀ ਇਹ ਗੱਲਾਂ ਤੁਹਾਡੇ ਮਾਈਂਡ ਦੇ ਵਿੱਚ ਘਰ ਕਰਦੀਆਂ ਨੇ ਵੀ ਆਪਾਂ ਕੀ ਕਰੀਏ ਫਿਊਚਰ ਦੇ ਵਿੱਚ, ਕੀ ਕਿਹੜੇ ਕਿਹੜੇ ਆਪਣੇ ਕੁਐਸਚਨ ਮਨ ਦੇ ਵਿੱਚ ਉੱਠਦੇ ਨੇ, ਮੈਂ ਕਿਹੜੀ ਲਾਈਨ ਦੇ ਵਿੱਚ ਰਹਾਂ, ਕਿਹੜੀ ਲਾਈਨ ਮੇਰੇ ਦੇ ਲਈ ਸਹੀ ਰਹੂਗੀ? ਦੂਸਰਾ, ਮੈਂ ਦਸਵੀਂ ਕਰ ਲਈ, ਮੈਂ +2 ਕਰ ਲਈ, ਉਸ ਤੋਂ ਬਾਅਦ ਮੈਂ ਕੀ ਕਰਾਂ? ਤੀਸਰਾ ਕੁਐਸਚਨ ਆਉਂਦਾ, ਕਿਵੇਂ ਮਿਲੂਗੀ ਸਰਕਾਰੀ ਨੌਕਰੀ ਮੈਨੂੰ? ਚੌਥਾ ਆਉਂਦਾ ਜੀ, ਜਲਦੀ ਨੌਕਰੀ ਫਿਰ ਮੈਨੂੰ ਕਿਵੇਂ ਮਿਲੂਗੀ? ਠੀਕ ਹੈ, ਕਿੱਥੇ ਤੇ ਮੈਂ ਕਿਵੇਂ ਤਿਆਰੀ ਕਰਾਂ ਵੀ ਮੈਨੂੰ ਸਰਕਾਰੀ ਨੌਕਰੀ ਜਿਹੜੀ ਹੈ ਮਿਲ ਜੇ। ਦੇਖੋ, ਹਰ ਇੱਕ ਦਾ ਡ੍ਰੀਮ ਹੁੰਦਾ ਹੈ ਵੀ ਮੈਂ ਪੜ੍ਹਾਂ ਤੇ ਉਸ ਤੋਂ ਬਾਅਦ ਚੰਗੀ ਜੌਬ ਤੇ ਲੱਗਾ। ਘਰ ਦੇ ਵੀ ਇਸੇ ਕਰਕੇ ਆਪਾਂ ਨੂੰ ਆਪਣੇ ਤੇ ਜਿਹੜਾ ਮਿਹਨਤ ਕਰਕੇ ਆਪਾਂ ਨੂੰ ਪੈਸਾ ਕਮਾ ਕੇ ਆਪਣੀ ਪੜ੍ਹਾਈ ਤੇ ਖਰਚਦੇ ਨੇ ਵੀ ਬੱਚਾ ਪੜ੍ਹ ਕੇ ਅੱਗੇ ਕੋਈ ਜੌਬ ਲਵੇ, ਕੋਈ ਵਧੀਆ ਫਿਊਚਰ ਬੱਚੇ ਦਾ ਵਧੀਆ ਬਣ ਜੇ, ਤਾਂ ਸਾਰੇ ਜਿਹੜੀ ਆਰਥਿਕ ਸਥਿਤੀ ਜਿਹੜੀ ਆਪਣੀ ਵਧੀਆ ਬਣ ਜੇ। ਠੀਕ ਹੈ ਜੀ। ਤਾਂ ਬੱਚਾ ਹੁਣ ਦਸਵੀਂ +2 ਕਰ ਰਿਹਾ ਹੁੰਦਾ, ਬਹੁਤ ਮੈਂ ਇਹ ਕੰਡੀਸ਼ਨਾਂ ਦੇਖੀਆਂ ਨੇ, ਬੱਚਾ ਮਿਹਨਤ ਕਰ ਰਿਹਾ, ਦਸਵੀਂ ਦੇ ਵਿੱਚੋਂ ਵੀ ਵਧੀਆ ਮਾਰਕਸ ਲੈ ਰਿਹਾ, +2 ਦੇ ਵਿੱਚੋਂ ਵੀ। ਜਿਹੜੇ ਤਾਂ ਹੁਣ ਘਰ ਦੀ ਕੰਡੀਸ਼ਨ ਚੰਗੀ ਹੈਗੀ ਆ, ਮਾਂ ਪਿਓ ਕੀ ਕਰਨਗੇ, ਬੱਚੇ ਨੂੰ ਕਿਸੇ ਚੰਗੇ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਾ ਲੈਣਗੇ ਵੀ ਹਾਂ ਯਾਰ ਇਸ ਤੋਂ ਬਾਅਦ ਤੈਨੂੰ ਚੰਗੇ ਆਪਾਂ ਇੰਜੀਨੀਅਰ ਲਾਈਨ ਦੇ ਵਿੱਚ ਪਾ ਦਿੰਨੇ ਆ, ਜਾਂ ਬੱਚੇ ਨੂੰ ਕਿਸੇ ਚੰਗੇ ਵਧੀਆ ਕਾਲਜ ਦੇ ਵਿੱਚ ਪਾ ਦੇਣਗੇ। ਬਟ ਮਾਰ ਉੱਥੇ ਕੌਣ ਖਾ ਜਾਂਦਾ? ਮਾਰ ਖਾਂਦੇ ਆ ਜ਼ਿਆਦਾਤਰ ਜਿਹੜੇ ਮਿਡਲ ਫੈਮਿਲੀ ਤੋਂ ਬਿਲੋਂਗ ਕਰਦੇ ਆ ਜਾਂ ਜਿਹੜੇ ਬਿਲਕੁਲ ਗਰੀਬ ਬੱਚੇ ਹੁੰਦੇ ਆ, ਵੀ ਜਿਨ੍ਹਾਂ ਦੇ ਮਾਪਿਆਂ ਨੂੰ ਇਹ ਹੁੰਦਾ ਵੀ ਯਾਰ ਬੱਚੇ ਨੂੰ ਆਪਾਂ ਦਸਵੀਂ ਜਾਂ +2 ਕਰਾਤੀ, ਉਸ ਤੋਂ ਬਾਅਦ ਭਾਈ ਪੜ੍ਹਨਾ ਹੋਇਆ ਤਾਂ ਆਪਦੀ ਮਿਹਨਤ ਕਰਕੇ ਪੜ੍ਹ ਲਊਗਾ, ਤੇ ਜੇ ਨਾ ਇਹਦੇ ਕਰਮਾਂ 'ਚ ਪੜ੍ਹਾਈ ਹੋਈ ਤਾਂ ਭਾਈ ਕੋਈ ਹੋਰ ਕੰਮ ਧੰਦਾ ਕਰ ਲਊਗਾ। ਠੀਕ ਹੈ ਜੀ। ਹਰੇਕ ਦੇ ਮਨ ਦੇ ਵਿੱਚ ਇਹ ਗੱਲਾਂ ਚੱਲਦੀਆਂ ਨੇ ਜਿਹੜੀਆਂ ਮੈਂ ਤੁਹਾਡੇ ਆਪਣੇ ਤੁਹਾਡੇ ਨਾਲ ਮੈਂ ਸਾਂਝੀਆਂ ਕਰਨੀਆਂ ਨੇ ਬੋਰਡ ਤੇ ਹੀ ਗੱਲਾਂ ਡਿਸਕਸ਼ਨ। ਹਰੇਕ ਗੱਲ ਕਰੂੰਗਾ ਵਿਦ ਪ੍ਰੂਫ ਕਰੂੰਗਾ। ਠੀਕ ਹੈ ਜੀ, ਕੱਲੀ ਕੱਲੀ ਗੱਲ ਦਾ ਪ੍ਰੂਫ ਹੋਊਗਾ ਇਹਦੇ ਵਿੱਚ ਵੀ ਹਾਂ ਇਹ ਲਾਈਨ ਦੇ ਵਿੱਚ ਤੁਹਾਨੂੰ ਕਿਵੇਂ ਨੌਕਰੀ ਮਿਲੂਗੀ, ਕੀ ਇਦੋਂ ਪਹਿਲਾਂ ਕਿ ਇਸ ਡਿਪਾਰਟਮੈਂਟ ਨੇ ਨੌਕਰੀਆਂ ਇਹੀ ਪੜ੍ਹਿਆਂ ਨੂੰ ਦਿੱਤੀਆਂ ਨੇ। ਤਾਂ ਸਾਰੀਆਂ ਗੱਲਾਂ ਕਰਾਂਗੇ ਵਿਦ ਪ੍ਰੂਫ, ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਠੀਕ ਹੈ ਜੀ। ਤੇ ਦੇਖੋ, ਹੁਣ ਦਸਵੀਂ ਕਰਦਾ ਜਦੋਂ ਬੱਚਾ ਇੱਕ ਸਕੂਲ ਦੇ ਵਿੱਚ ਹੁੰਦਾ, ਪ੍ਰਾਈਵੇਟ ਜਾਂ ਸਰਕਾਰੀ ਦੇ ਵਿੱਚ ਕਿਤੇ ਵੀ ਹੋ ਸਕਦਾ। ਮੈਂ ਤਾਂ ਜਿੱਥੋਂ ਤੱਕ ਮੈਂ ਵੇਖਿਆ ਬਹੁਤ ਘੱਟ ਗਾਈਡ ਕਰਨ ਵਾਲੇ ਹੁੰਦੇ ਆ ਵੀ ਟੀਚਰ ਵੀ ਬੱਚੇ ਤੂੰ ਦਸਵੀਂ ਕਰ ਰਿਹਾ ਜਾਂ ਤੂੰ +2 ਕਰ ਰਿਹਾ, ਉਸ ਤੋਂ ਬਾਅਦ ਤੇਰੇ ਲਈ ਆਹ ਲਾਈਨ ਵਧੀਆ ਰਹੂਗੀ। ਜੇ ਕੋਈ ਹੁਸ਼ਿਆਰ ਬੱਚਾ ਤਾਂ ਹੋ ਸਕਦਾ ਉਹਨੂੰ ਦੱਸ ਦੇਣ, ਬਟ ਜਿਹੜਾ ਇੱਕ ਵੀ ਨੰਬਰ ਹੈ ਬੱਚੇ ਦੇ ਆ ਰਹੇ ਪੰਜਾਹ ਤੋਂ ਸੱਠ ਆ ਰਹੇ, ਯਾਰ ਉਸ ਨੂੰ ਸਮਝਦੇ ਕੁਛ ਨਹੀਂ ਵੀ ਯਾਰ ਇਹਦਾ ਕੀ ਆ, ਬੱਚਾ ਕੀ ਕਰਦਾ ਵੀ ਯਾਰ ਚਲੋ ਫਿਰ ਮੇਰੇ ਵਾਸਤੇ ਤਾਂ ਇੱਕ ਰਾਹ, ਮੈਂ ਨਹੀਂ ਵਧੀਆ ਪੜ੍ਹਿਆ ਗਿਆ ਤਾਂ ਮੈਂ ਇੰਡੀਅਨ ਆਰਮੀ ਦੇ ਵਿੱਚ ਵਗ ਜੂੰਗਾ।
ਠੀਕ ਹੈ ਜੀ। ਤਾਂ ਬੱਚੇ ਨੂੰ ਇਹ ਵੀ ਦੱਸਣਾ ਚਾਹੀਦਾ ਵੀ ਤੁਹਾ ਤੇਰੇ ਲਈ ਹੋਰ ਵੀ ਵਿਕਲਪ ਨੇ, ਜਿਹੜੇ ਵਧੀਆ ਆ ਰਹੇ ਆ ਬੱਚੇ ਉਹਨਾਂ ਲਈ ਇਸੇ ਦੇ ਵਿੱਚ ਹੀ ਚੰਗੀ ਪੋਸਟ ਮਿਲ ਜੂਗੀ, ਜਿਨ੍ਹਾਂ ਦੇ ਨੰਬਰ ਥੋੜੇ ਜਿਹੇ ਘੱਟ ਆ ਰਹੇ ਆ ਤਾਂ ਭਾਈ ਉਸ ਦੇ ਲਈ ਵੀ ਕੁਛ ਨਾ ਕੁਛ ਹੁੰਦਾ, ਹਰੇਕ ਦੇ ਲਈ ਜੌਬ ਜਿਹੜੀ ਬਣੀ ਹੈ, ਬਸ ਇੱਕ ਮਿਹਨਤ ਦੀ ਲੋੜ ਪੈਂਦੀ ਹੈ। ਠੀਕ ਹੈ ਜੀ। ਤਾਂ ਉਹਨਾਂ ਤੇ ਆਪਾਂ ਗੱਲਬਾਤ ਕਰਦੇ ਹਾਂ ਅੱਜ। ਹੁਣ ਜਦੋਂ ਤੁਸੀਂ ਦਸਵੀਂ ਜਾਂ +2 ਕਰਕੇ ਨਿਕਲਦੇ ਹੋ, ਜ਼ਿਆਦਾਤਰ ਬੱਚਿਆਂ ਦੇ ਵਿੱਚ ਪਤਾ ਕਿਹੜੀ ਗੱਲ ਆਉਂਦੀ ਹੈ ਵੀ ਆਪਦੇ ਨਾਲਲੇ ਨੂੰ ਫੋਨ ਲਾਇਆ, ਤੂੰ ਕੀ ਕਰੇਂਗਾ ਯਾਰ, ਤੂੰ ਇਹ ਤੋਂ ਬਾਅਦ ਕੀ ਸੋਚਿਆ ਹੋਇਆ, ਕੀ ਪੜ੍ਹਨ ਲੱਗ ਗਏ, ਚੱਲ ਯਾਰ ਆਪਾਂ ਕਾਲਜ 'ਚ ਲੱਗਦੇ ਹਾਂ, ਆਪਾਂ ਬੀਏ ਕਰਨ ਲੱਗਦੇ ਹਾਂ, ਆਪਾਂ ਗ੍ਰੈਜੂਏਸ਼ਨ ਕਰਨ ਲੱਗਦੇ ਹਾਂ, ਹਾਂ ਯਾਰ ਚਲੋ ਦੋਨੇ ਜਾਂਦੇ ਆ ਇਕੱਠੇ, ਐਡਮਿਸ਼ਨ ਕਰਵਾਤੀ ਤੇ ਉਸ ਦੇ ਵਿੱਚ ਦੋ ਸਾਲ ਪਹਿਲੇ ਸਾਲ ਗਏ, ਹਾਂਜੀ ਐਸ਼ ਕੀਤੀ ਵਧੀਆ, ਦੋ ਚਾਰ ਪੰਜ ਸੱਤ ਸਪਲੀਆਂ ਪਹਿਲੇ ਦੇ ਵਿੱਚੋਂ ਆ ਗਈਆਂ ਸਮੈਸਟਰ ਦੇ ਵਿੱਚੋਂ। ਉਸ ਤੋਂ ਬਾਅਦ ਹਾਂ ਯਾਰ ਸਪਲੀਆਂ ਕਲੀਅਰ ਕਰ ਲਾਂਗੇ ਤੇ ਆਪਾਂ ਦੂਸਰੇ ਸਾਲ ਦੇ ਵਿੱਚ, ਫਿਰ ਤੀਸਰੇ ਸਾਲ ਦੇ ਵਿੱਚ ਇੱਕ ਸਪਲੀ ਦਾ ਹਜ਼ਾਰ ਪੰਦਰਾਂ ਸੌ ਰੁਪਿਆ ਆ ਜਾਂਦਾ ਜੀ। ਠੀਕ ਹੈ, ਤਾਂ ਭਰੀ ਜਾਓ ਤੇ ਖਰਚਾ ਖਰਚੇ ਦਿਨੋਂ ਦਿਨ ਵਧੀ ਜਾਣਗੇ। ਤਾਂ ਇੰਨਾ ਖਰਚਾ ਆਪਾਂ ਜਦੋਂ ਕਰ ਰਹੇ ਹਾਂ ਤਾਂ ਉਹਦੀ ਭਰਪਾਈ ਕੌਣ ਕਰੂਗਾ? ਤੁਹਾਡੇ ਪੈਰਾਂ ਤੇ ਭਾਰ ਹੈ, ਪੇਰੈਂਟਸ ਆ ਜਿਹਨਾਂ ਪੇ ਉਹ ਦਬਾਅ ਕਿਹਤੇ ਪੈ ਰਿਹਾ, ਤੁਹਾਡੇ ਪੇਰੈਂਟਸ ਤੇ ਪੈ ਰਿਹਾ। ਉਹ ਆਰਥਿਕ ਜਿਹੜੀ ਤੁਹਾਡੀ ਸਥਿਤੀ ਕਮਜ਼ੋਰ ਹੋ ਰਹੀ ਹੈ, ਉਹ ਸਟੱਡੀ ਤੇ ਆਪਾਂ ਇੰਨਾ ਜ਼ਿਆਦਾ ਇਨਵੈਸਟ ਕਰ ਰਹੇ ਹਾਂ। ਆਪਾਂ ਇੱਕ ਲਾਈਨ ਆਪਾਂ ਨੂੰ ਡਾਇਰੈਕਸ਼ਨ ਜੇਕਰ ਸਕੂਲ ਵਾਲੇ ਟੀਚਰ ਨੇ ਜਾਂ ਆਪਾਂ ਕਿਤੋਂ ਹੋਰ ਕਿਤੋਂ ਪਤਾ ਲੱਗਿਆ ਹੁੰਦਾ ਵੀ ਆਪਾਂ ਦਸਵੀਂ +2 ਕਰਕੇ ਆਹ ਲਾਈਨ ਦੇ ਵਿੱਚ ਜਾ ਕੇ ਆਪਾਂ ਜਲਦੀ ਨੌਕਰੀ ਲੈ ਲੈਣੀ ਆ, ਤਾਂ ਮੈਨੂੰ ਨਹੀਂ ਲੱਗਦਾ ਬੱਚਾ ਫਿਰ ਗ੍ਰੈਜੂਏਸ਼ਨ ਵੱਲ ਜਾਊਗਾ। ਠੀਕ ਹੈ, ਕਈਆਂ ਦੇ ਏਮ ਹੁੰਦੇ ਆ ਵੀ ਮੈਂ ਗ੍ਰੈਜੂਏਸ਼ਨ ਕਰਕੇ ਮੈਂ ਆਹ ਜੌਬ ਲੈਣੀ ਆ, ਉਹਨਾਂ ਦੇ ਲਈ ਬਿਲਕੁਲ ਹੈ ਜੀ ਜਾਓ, ਗ੍ਰੈਜੂਏਸ਼ਨ ਮਾੜੀ ਚੀਜ਼ ਨਹੀਂ ਆ, ਬਹੁਤ ਵਧੀਆ ਹੈ। ਠੀਕ ਹੈ ਜੀ। ਬਟ ਇੱਕ ਬੱਚਾ ਜੇਕਰ ਦਸਵੀਂ ਤੋਂ ਬਾਅਦ ਇਸ ਫੀਲਡ ਦੇ ਵਿੱਚ ਆਊਗਾ ਜਿਹੜੇ ਦੀ ਅੱਜ ਮੈਂ ਗੱਲ ਕਰ ਰਿਹਾ, ਤਾਂ ਤੁਹਾਨੂੰ ਇਸ ਦੇ ਵਿੱਚ ਬਹੁਤ ਜ਼ਿਆਦਾ ਓਪਰਚੁਨਿਟੀਜ਼ ਮਿਲਣਗੀਆਂ। ਕਿਹੜੀਆਂ ਕਿਹੜੀਆਂ ਮਿਲਣਗੀਆਂ, ਇੱਕ ਇੱਕ ਕਰਕੇ ਸਾਰਿਆਂ ਤੇ ਗੱਲਬਾਤ ਕਰਾਂਗੇ ਜੀ, ਕਿਹੜੀਆਂ ਕਿਹੜੀਆਂ ਓਪਰਚੁਨਿਟੀਜ਼ ਆਪਾਂ ਨੂੰ ਇਹਦੇ ਵਿੱਚ ਮਿਲਦੀਆਂ ਨੇ। ਦੇਖੋ, ਦਸਵੀਂ +2 ਜਦੋਂ ਤੁਸੀਂ ਕੰਪਲੀਟ ਕਰ ਲਈ, ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ? ਸੌਖਾ ਕਿੱਥੇ ਹੋ ਸਕਦਾ, ਘੱਟ ਖਰਚੇ ਦੇ ਵਿੱਚ ਪੜ੍ਹਾਈ ਕਿੱਥੇ ਹੋ ਸਕਦੀ ਹੈ? ਜਿਹੜੇ ਬੱਚਿਆਂ ਦੇ ਹੁਣ ਦਸਵੀਂ +2 ਤੋਂ ਬਾਅਦ ਨੱਬੇ ਪਰਸੈਂਟ ਨੰਬਰ ਆ ਜਾਂਦੇ ਆ, ਓਬਵੀਅਸਲੀ ਜੀ ਗੱਲ ਹੈ, ਹੁਣ ਤਾਂ ਹਰ ਇੱਕ ਬੱਚਾ ਨੱਬੇ ਪਚਾਸੀ ਇੱਥੇ ਰਹਿੰਦਾ ਹੀ ਆ। ਠੀਕ ਹੈ ਜੀ। ਉਹਨਾਂ ਨੇ ਕੀ ਕਰਨਾ, ਆਪਣੇ ਹੁਣ ਜਗ੍ਹਾ ਜਗ੍ਹਾ ਸਰਕਾਰੀ ਆਈਟੀਆਈ ਹੈਗੀਆਂ ਜੀ, ਠੀਕ ਹੈ, ਡਿਪਲੋਮਾ ਕਾਲਜਸ ਵੀ ਹੈਗੇ ਆ। ਜਿਨ੍ਹਾਂ ਨੇ ਡਿਪਲੋਮਾ ਕਰਨਾ ਉਹ ਆਪਣੇ ਗਵਰਨਮੈਂਟ ਕਾਲਜ ਦੇ ਵਿੱਚ ਅਪਲਾਈ ਕਰੋ। ਜਿਨ੍ਹਾਂ ਨੇ ਆਈਟੀਆਈ ਕਰਨੀ ਆ, ਆਈਟੀਆਈ ਤੇ ਡਿਪਲੋਮੇ 'ਚ ਸਰ ਕੀ ਫਾਇਦਾ, ਫਿਰ ਅਸੀਂ ਡਿਪਲੋਮਾ ਕਰਨ ਜਾਈਏ ਜਾਂ ਆਈਟੀਆਈ ਕਰੀਏ, ਇਹ ਵੀ ਦੱਸੋ। ਦੇਖੋ, ਜਿਨ੍ਹਾਂ ਨੇ ਤਾਂ ਆਈਟੀਆਈ ਕਰਨੀ ਆ ਉਹ ਹੁਣ ਨੱਬੇ ਪਰਸੈਂਟ ਨੰਬਰ ਹੈਗੇ ਆ, ਸਰਕਾਰੀ ਆਈਟੀਆਈ ਦੇ ਵਿੱਚ ਜਾਓ, ਜਿੱਥੇ ਵੀ ਤੁਹਾਡੇ ਨੇੜੇ ਲੱਗਦੀ ਆ ਆਈਟੀਆਈ, ਸਰਚ ਮਾਰ ਲਿਆ ਕਰੋ ਗੂਗਲ ਤੇ, ਨੀਅਰ ਅਬਾਊਟ ਆਪਣੇ ਗਵਰਨਮੈਂਟ ਆਈਟੀਆਈ, ਆਪਾਂ ਨੂੰ ਪਤਾ ਲੱਗ ਜਾਂਦਾ, ਠੀਕ ਹੈ। ਤਾਂ ਉਹ ਆਈਟੀਆਈ ਦੇ ਵਿੱਚ ਤੁਸੀਂ ਜਾਓ, ਹਾਂਜੀ ਸਰ ਮੈਂ ਆਈਟੀਆਈ ਕਰਨੀ ਆ, ਸਾਨੂੰ ਦੱਸੋ ਕਦੋਂ ਤੋਂ ਆਪਾਂ ਫਿਲ ਕਰ ਸਕਦੇ ਹਾਂ ਫਾਰਮ, ਕਦੋਂ ਨਹੀਂ ਕਰ ਸਕਦੇ। ਠੀਕ ਹੈ ਜੀ। ਤਾਂ ਜਦੋਂ ਹੁਣ ਟਾਈਮ ਟੂ ਟਾਈਮ ਇਹਨਾਂ ਦੇ ਵਿੱਚ ਐਡਮਿਸ਼ਨਾਂ ਜਿਹੜੀਆਂ ਹੁੰਦੀਆਂ ਰਹਿੰਦੀਆਂ, ਸਾਰਿਆਂ ਨੂੰ ਪਤਾ। ਤਾਂ ਉਹਦੇ ਵਿੱਚ ਨਾ ਮੈਰਿਟ ਬੇਸ ਬੱਚਿਆਂ ਨੂੰ ਚੱਕੇ ਜਾਂਦੇ ਆ ਗਵਰਨਮੈਂਟ ਆਈਟੀਆਈ ਦੇ ਵਿੱਚ, ਜਿਨ੍ਹਾਂ ਦੇ ਨੱਬੇ ਪਰਸੈਂਟ ਨੰਬਰ ਹੁੰਦੇ ਆ ਜਾਂ ਪਚਾਸੀ ਹੋ ਕੇ, ਉਹ ਅਕੋਰਡਿੰਗ ਟੂ ਹੁੰਦਾ ਮੈਰਿਟ ਕਿੰਨੇ ਤੇ ਗਈ ਹੈ, ਠੀਕ ਹੈ ਜੀ। ਉਹ ਐਡਮਿਸ਼ਨ ਲੈ ਸਕਦੇ ਆ। ਉਸ ਦੇ ਵਿੱਚ ਬਿਲਕੁਲ ਤੁਹਾਡਾ ਦੋ ਚਾਰ ਹਜ਼ਾਰ ਰੁਪਇਆ ਖਰਚਾ ਆਊਗਾ, ਠੀਕ ਹੈ। ਆਈਟੀਆਈ ਦੇ ਵਿੱਚ ਲੈਣ ਆ ਜਾਓ, ਆਈਟੀਆਈ ਦੇ ਵਿੱਚ ਇਲੈਕਟ੍ਰੀਸ਼ਨ ਦੀ ਕਰ ਲਓ, ਕਾਫੀ ਸਾਰੀਆਂ ਟ੍ਰੇਡਸ ਹੁੰਦੀਆਂ, ਕੋਪਾ ਦੀ ਕਰ ਲਓ, ਬੇਸ਼ੱਕ ਆਪਣੇ ਇਲੈਕਟ੍ਰੋਨਿਕਸ ਦੀ ਕਰ ਲਓ, ਹਨਾ, ਜਿਹੜੀਆਂ ਵੀ ਤੁਹਾਨੂੰ ਸੈੱਟ ਲੱਗਦੇ ਆ ਕਰ ਸਕਦੇ ਹੋ। ਓਪਰਚੁਨਿਟੀਜ਼ ਸਾਰਿਆਂ 'ਚ ਹੀ ਬਹੁਤ ਮਿਲਣਗੀਆਂ, ਮੈਂ ਤੁਹਾਨੂੰ ਅੱਗੇ ਬੋਰਡ ਤੇ ਵਨ ਬਾਈ ਵਨ ਦੱਸੂੰਗਾ। ਤੇ ਉਸ ਤੋਂ ਬਾਅਦ ਜਿਨ੍ਹਾਂ ਨੇ ਨਹੀਂ ਆਈਟੀਆਈ ਦੇ ਵੱਲ ਜਾਣਾ ਹੁੰਦਾ, ਕੁਝ ਡਿਪਲੋਮੇ ਦੇ ਵਿੱਚ ਵਗ ਜਾਂਦੇ ਆ, ਠੀਕ ਹੈ ਜੀ। ਜੇਕਰ ਤੁਹਾਨੂੰ ਸਰਕਾਰੀ ਆਈਟੀਆਈ ਦੇ ਵਿੱਚ ਤੁਸੀਂ ਆਖੋਗੇ ਸਰ ਜੀ ਫਿਰ ਤਾਂ ਉਹ ਨੱਬੇ ਪਰਸੈਂਟ ਦੇ ਲਈ ਤੁਸੀਂ ਗੱਲ ਕਰਤੀ, ਤੇ ਜਿਹੜੇ ਪੰਜਾਹ ਤੇ ਅੱਸੀ ਪਰਸੈਂਟ ਵਾਲੇ ਰਹਿ ਗਏ ਉਹ ਕਿੱਥੇ ਜਾਣਗੇ ਜੀ? ਪੰਜਾਹ ਪਰਸੈਂਟ ਹੈ ਜਿਨ੍ਹਾਂ ਦੇ, ਸੱਠ ਪਰਸੈਂਟ ਹੈ, ਤੇ ਫਿਰ ਸਰ ਜੀ ਉਹਨਾਂ ਲਈ ਤਾਂ ਕੁਝ ਨਹੀਂ ਬਚਿਆ ਨਾ। ਤੁਸੀਂ ਕਿਹਾ ਸੀ ਪੰਜਾਹ ਪਰਸੈਂਟ ਵਾਲਿਆਂ ਦਾ ਕੁਝ ਬਣੂਗਾ। ਜਿਨ੍ਹਾਂ ਦੇ ਪੰਜਾਹ ਪਰਸੈਂਟ ਹੈ, ਸੱਠ ਪਰਸੈਂਟ ਹੈ ਭਾਈ, ਠੀਕ ਹੈ, ਆਬਵੀਅਸ ਜਿਹੀ ਗੱਲ ਹੈ, ਘੱਟੋ ਮਿਨੀਮਮ ਆਪਣੇ ਇੰਨੇ ਤਾਂ ਹੁੰਦੇ ਹੀ ਹੁੰਦੇ ਆ। ਉਹ ਪ੍ਰਾਈਵੇਟ ਆਈਟੀਆਈ ਆਪਣੇ ਖੁੱਲੀਆਂ ਹੋਈਆਂ ਨੇ, ਕੋਈ ਚੱਕਰ ਨਹੀਂ, ਪ੍ਰਾਈਵੇਟ ਸਰਕਾਰੀ ਦਾ ਕੋਈ ਆਪਾਂ ਨੂੰ ਕੋਈ ਚੱਕਰ ਨਹੀਂਗਾ। ਬਸ ਫਾਇਦਾ ਕੀ ਆਪਾਂ ਨੂੰ ਵੀ ਆਪਾਂ ਨੂੰ ਜਿਹੜਾ ਆ ਉਹਦੇ ਵਿੱਚ ਖਰਚਾ ਘੱਟ ਹੁੰਦਾ, ਪ੍ਰਾਈਵੇਟ ਆਈਟੀਆਈ ਦੇ ਵਿੱਚ ਥੋੜਾ ਜਿਹਾ ਖਰਚਾ ਵੱਧ ਹੁੰਦਾ। ਬਟ ਮੇਨ ਪਤਾ ਕਿਹੜੀ ਹੈ ਆਈਟੀਆਈ ਦੇ ਵਿੱਚ ਕੀ ਚੀਜ਼ ਹੁੰਦੀ ਆ? ਉੱਥੋਂ ਦੀ ਲੈਬ, ਠੀਕ ਹੈ, ਉੱਥੋਂ ਦੀ ਵਰਕਸ਼ਾਪ। ਉੱਥੋਂ ਦੀ ਵਰਕਸ਼ਾਪ ਜਦੋਂ ਵੀ ਤੁਸੀਂ ਆਈਟੀਆਈ ਦੇ ਵਿੱਚ ਜਾਂਦੇ ਹੋ, ਪਹਿਲਾਂ ਤੋਂ ਤੁਹਾਡਾ ਕੀ ਸਵਾਲ ਹੋਣਾ ਚਾਹੀਦਾ? ਸਰ ਅਸੀਂ ਐਡਮਿਸ਼ਨ ਤਾਂ ਲੈ ਰਹੇ ਹਾਂ ਜੀ, ਸਾਨੂੰ ਪ੍ਰੋਪਰਲੀ ਤੁਹਾਡੇ ਕੋਲੇ ਵਰਕਸ਼ਾਪ ਹੈਗੀ ਆ, ਪਲੀਜ਼ ਇੱਕ ਵਾਰੀ ਸਾਨੂੰ ਚੈੱਕ ਜ਼ਰੂਰ ਕਰਵਾ ਦਿਓ। ਵਰਕਸ਼ਾਪ ਦੇ ਲਈ ਕਿਹੜਾ ਟੀਚਰ ਹੈ, ਠੀਕ ਹੈ, ਕਿੰਨੀ ਕੁ ਉਹਦੀ ਸਟੱਡੀ ਹੈ, ਸਰ ਸਾਨੂੰ ਡੇ ਬਾਈ ਡੇ ਪ੍ਰੈਕਟੀਕਲ ਕਰਵਾਏ ਜਾਣਗੇ, ਸਾਨੂੰ ਜਿਹੜੀ ਚੀਜ਼ ਦਾ ਨਹੀਂ ਪਤਾ ਲੱਗਦਾ ਸਾਨੂੰ ਸਰ ਸਾਨੂੰ ਸਾਰੇ ਪ੍ਰੈਕਟੀਕਲ ਕਰਵਾਏ ਜਾਣਗੇ, ਠੀਕ ਹੈ। ਬੇਸ਼ ਤੁਸੀਂ ਰਿਟਨ ਦੇ ਵਿੱਚ ਲਿਆ ਕਰੋ ਇਹ ਚੀਜ਼ਾਂ, ਤੁਹਾਨੂੰ ਰਿਟਨ ਦੇ ਵਿੱਚ ਦੇਣਗੇ ਉਹ ਵੀ ਸਰ ਜੀ ਤੁਸੀਂ ਇਹ ਇਹ ਸਾਡੇ ਨਾਲ ਗੱਲਾਂ ਕੀਤੀਆਂ ਨੇ, ਅਸੀਂ ਇਹੀ ਗੱਲਾਂ ਲਿਖ ਲੈਂਦੇ ਹਾਂ, ਸਾਨੂੰ ਸਟੈਂਪ ਲਾ ਦਿਓ ਤੇ ਪਲੀਜ਼ ਸਾਈਨ ਕਰ ਦਿਓ, ਅਸੀਂ ਘਰਦਿਆਂ ਦੇ ਪੈਸੇ ਬੜੀ ਮੁਸ਼ਕਲ ਦੇ ਨਾਲ ਸਾਡੇ ਤੇ ਇਨਵੈਸਟ ਕਰਨਗੇ, ਤਾਂ ਪਲੀਜ਼ ਸਾਨੂੰ ਜੇਕਰ ਅੱਗੇ ਸਾਨੂੰ ਪ੍ਰੈਕਟੀਕਲ ਨਹੀਂ ਕਰਵਾਇਆ ਜਾਂਦਾ ਤਾਂ ਅਸੀਂ ਤੁਹਾਡੇ ਸਾਹਮਣੇ ਇਹੀ ਚੀਜ਼ ਦੁਬਾਰਾ ਲੈ ਕੇ ਆਵਾਂਗੇ। ਸਰ ਸਾਨੂੰ ਸਾਈਨ ਕੀਤੇ ਸੀ, ਸਾਨੂੰ ਵਿਦ ਪ੍ਰੂਫ ਦੇ ਦਿਓ, ਅਸੀਂ ਫ੍ਰੀ ਚ ਨਹੀਂ ਮੰਗਦੇ, ਅਸੀਂ ਤੁਹਾਨੂੰ ਪੈਸੇ ਦੇਣੇ ਆ, ਠੀਕ ਹੈ ਜੀ। ਤਾਂ ਉੱਥੋਂ ਦੀਆਂ ਕੀ ਚੈੱਕ ਕਰਨੀਆਂ, ਉੱਥੋਂ ਦੀਆਂ ਵਰਕਸ਼ਾਪਸ ਚੈੱਕ ਕਰੋ ਤੁਸੀਂ। ਸਰ ਜੀ ਇਹ ਵਰਕਸ਼ਾਪਾਂ ਨੂੰ ਅਸੀਂ ਕਿਹੜਾ ਸਰ ਜੀ ਮਿਸਤਰੀ ਬਣਨਾ, ਠੀਕ ਹੈ ਜੀ। ਬਹੁਤ ਆਹ ਗੱਲ ਬੱਚਿਆਂ ਦੇ ਮਨ ਦੇ ਵਿੱਚ ਆ ਜਾਂਦੀ ਹੈ, ਕੀ ਫਾਇਦਾ। ਬ੍ਰਦਰ ਜਦੋਂ ਤੁਸੀਂ ਆਈਟੀਆਈ ਕੰਪਲੀਟ ਕਰ ਲਈ ਨਾ, ਤੁਹਾਡੇ ਕੋਲੇ ਸਕਿੱਲ ਹੋਣੀ ਜ਼ਰੂਰੀ ਆ। ਆਈਟੀਆਈ ਤਾਂ ਤੁਸੀਂ ਟੈਕਨੀਕਲ ਪਰਸਨ ਹੋ ਹੁਣ ਆ ਕੇ, ਠੀਕ ਹੈ, ਤੁਸੀਂ ਆਮ ਨਹੀਂ ਰਹੇ, ਤੁਹਾਡੇ ਕੋਲੇ ਸਕਿੱਲ ਹੋਣੀ ਚਾਹੀਦੀ ਹੈ। ਇਹ ਸਕਿੱਲ ਤੁਹਾਨੂੰ ਕੌਣ ਦੇਊਗਾ? ਆਈਟੀਆਈ ਦੇਊਗੀ। ਆਈਟੀਆਈ ਦੇ ਵਿੱਚ ਜਿਹੜਾ ਬੱਚਾ ਸਿੱਖ ਕੇ ਵਧੀਆ ਆ ਗਿਆ, ਉਹ ਜਦੋਂ ਆਈਟੀਆਈ ਕੰਪਲੀਟ ਹੋਊਗੀ, ਜੇਕਰ ਪ੍ਰਾਈਵੇਟ ਦੇ ਵੀ ਲਈ ਜਾਊਗਾ, ਉਹਦਾ ਪੰਦਰਾਂ ਹਜ਼ਾਰ ਰੁਪਈਆ ਪੱਕਾ। ਜੇ ਕਿਸੇ ਤੁਸੀਂ ਪ੍ਰਾਈਵੇਟ ਸੈਕਟਰ ਦੇ ਵਿੱਚ ਵੀ ਜੌਬ ਕਰੋਗੇ, ਆਈਟੀਆਈ ਖਤਮ ਹੁੰਦੇ ਸਾਰ ਤੁਹਾਡੇ ਕੋਲੇ ਸਕਿੱਲ ਹੈਗੀ ਆ ਨਾ, ਮਿਨੀਮਮ ਦੱਸਿਆ, ਮਿਨੀਮਮ ਪੰਦਰਾਂ ਹਜ਼ਾਰ ਤੁਹਾਡਾ ਵੀ ਘੱਟੋ ਘੱਟ ਪੰਦਰਾਂ ਹਜ਼ਾਰ ਤੇ ਤੁਸੀਂ ਜਾਓਗੇ ਜਾਓਗੇ। ਉਸ ਤੋਂ ਬਾਅਦ ਜਦੋਂ ਤੁਸੀਂ I T I ਪਾਸ ਕਰ ਲਈ, ਕਹਿੰਦਾ ਸਰ ਜੀ ਫਿਰ ਆਈ ਇਹ ਤੇ ਲਈ ਤਾਂ ਤੁਸੀਂ ਸਰ ਪ੍ਰਾਈਵੇਟ ਦੱਸਤਾ, ਪ੍ਰਾਈਵੇਟ ਦਾ ਕੀ ਫਾਇਦਾ, ਤੁਸੀਂ ਤਾਂ ਗੱਲ ਤਾਂ ਸਰਕਾਰੀ ਦੀ ਕਰ ਰਹੇ ਸੀਗੇ। ਠੀਕ ਹੈ, ਜਿਨ੍ਹਾਂ ਨੇ ਹੁਣ ਡਿਪਲੋਮਾ ਕਰ ਲਿਆ ਚਾਹੇ I T I ਕਰ ਲਈ, I T I ਤੋਂ ਬਾਅਦ ਜੇਕਰ ਤੁਹਾਡੇ ਕੋਲੇ ਹੈਗਾ ਵੀ ਮੈਂ ਡਿਪਲੋਮਾ ਕਰਨਾ ਹੈ ਤਾਂ ਡਿਪਲੋਮੇ ਦੇ ਵਿੱਚ ਜਾਓਗੇ ਤਾਂ ਤੁਹਾਡਾ I T I ਤੋਂ ਬਾਅਦ ਡਿਪਲੋਮਾ ਰਹਿ ਜਾਊਗਾ ਕਿੰਨਾ? ਦੋ ਸਾਲ ਦਾ ਰਹਿ ਜਾਊਗਾ ਜੀ। ਜੇ ਕੋਰਸ ਜੇਕਰ ਤੁਸੀਂ ਡਾਇਰੈਕਟ +2 ਜਾਂ ਦਸਵੀਂ ਤੋਂ ਬਾਅਦ ਡਿਪਲੋਮੇ ਦੇ ਵਿੱਚ ਐਡਮਿਸ਼ਨ ਲੈਂਦੇ ਹੋ, ਫਿਰ ਤੁਹਾਡਾ ਡਿਪਲੋਮਾ ਹੈਗਾ ਜੀ, ਡਿਪਲੋਮਾ ਤੁਹਾਡਾ ਤਿੰਨ ਸਾਲ ਦਾ, ਠੀਕ ਹੈ, ਫਿਰ ਡਿਪਲੋਮਾ ਤੁਹਾਡਾ ਤਿੰਨ ਸਾਲ ਦਾ ਰਹਿਣਾ ਜੀ, ਤਿੰਨ ਇਅਰ ਦਾ ਰਹਿਣਾ। ਤੇ ਜੇਕਰ ਤੁਸੀਂ I T I ਤੋਂ ਬਾਅਦ ਡਿਪਲੋਮੇ ਦੇ ਵਿੱਚ ਐਡਮਿਸ਼ਨ ਲੈਂਦੇ ਹੋ, ਤੁਸੀਂ ਲੀਡ ਦੇ ਸਟੂਡੈਂਟ ਹੋ ਜਾਓਗੇ ਜੀ, ਲੀਡ ਦੇ ਸਟੂਡੈਂਟ ਬਣ ਜਾਓਗੇ ਤਾਂ ਤੁਹਾਡਾ ਡਿਪਲੋਮਾ ਦੋ ਸਾਲ ਦਾ ਹੀ ਰਹਿ ਜਾਣਾ। ਉਹਦੇ ਵਿੱਚ ਕਾਫੀ ਸਾਰੀਆਂ ਟ੍ਰੇਡਸ ਹੁੰਦੀਆਂ, ਕੋਈ ਵੀ ਤੁਸੀਂ ਚੂਜ਼ ਕਰ ਸਕਦੇ ਹੋ। ਸਰ ਜੀ ਵੱਧ ਟ੍ਰੇਡ ਕਿਹੜੀ ਦਾ ਆਪਣੇ ਜ਼ਿਆਦਾ ਸਕੋਪ ਕਿਹੜੀ ਦਾ? ਹੋ ਸਕਦਾ ਤੁਸੀਂ ਜੇ ਇਲੈਕਟ੍ਰੀਸ਼ਨ ਦੇ ਵਿੱਚ ਜਾਓ, ਠੀਕ ਹੈ, ਇਲੈਕਟ੍ਰੀਸ਼ਨ ਦੇ ਵਿੱਚ ਜਾਓ, ਤੁਸੀਂ ਮਕੈਨਿਕ ਦੀ ਕਰ ਲਓ, ਮਕੈਨੀਕਲ ਦੀ ਕਰ ਲਓ, ਕੋਪਾ ਦੀ ਕਰ ਲਓ, ਵੈਲਡਰ ਦੀ ਕਰ ਲਓ, ਬਹੁਤ ਸਾਰੇ ਇਹਨਾਂ ਦਾ ਸਾਰਿਆਂ ਦਾ ਸਕੋਪ ਹੈਗਾ, ਰਹਿਣਾ ਤੇ ਰਹੂਗਾ, ਅੱਜ ਵੀ ਹੈਗਾ, ਕੱਲ ਵੀ ਰਹੂਗਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਵਧਣਾ ਹੀ ਵਧਣਾ। ਇਸ ਸਕੋਪ ਨੇ ਘਟਣਾ ਬਿਲਕੁਲ ਨਹੀਂ ਆ, ਠੀਕ ਹੈ, ਸੌ ਪਰਸੈਂਟ ਗਾਰੰਟੀ ਨਾਲ ਕਹਿਣਾ, ਇਹ ਸਕੋਪ ਕਦੇ ਨਹੀਂ ਘਟਣਾ, ਵਧਦਾ ਜਾਊਗਾ। ਤੇ ਉਸ ਤੋਂ ਬਾਅਦ ਸਰ ਜੀ ਹੁਣ ਅਸੀਂ ਸਰਕਾਰੀ ਜੌਬ ਦੇ ਲਈ ਸਾਨੂੰ ਦੱਸੋ, ਅਸੀਂ I T I ਵੀ ਕਰ ਲਈ, ਹੁਣ I T I sir ਮੈਂ I T I ਕਰ ਸਕਦਾ ਸੀ, ਮੇਰੇ ਕੋਲੇ ਮੈਂ ਡਿਪਲੋਮੇ ਦੇ ਪੈਸੇ ਅਫੋਰਡ ਕਰਨ ਦੇ ਲਈ ਸਾਡੀ ਆਰਥਿਕ ਹਾਲਤ ਚੰਗੀ ਨਹੀਂ ਆ। ਆ ਜਾਓ ਵਿਦ ਪ੍ਰੂਫ ਦੱਸਦਾ ਤੁਹਾਨੂੰ, ਦੇਖੋ ਕੀ ਲਿਖਿਆ ਹੋਇਆ। ਸਭ ਤੋਂ ਪਹਿਲਾਂ I T I ਕਰਕੇ ਤੁਸੀਂ ਕਿੱਥੇ P S P C L ਦੇ ਵਿੱਚ ਵੈਕੈਂਸੀਆਂ ਆਉਂਦੀਆਂ ਹੁੰਦੀਆਂ ਬ੍ਰਦਰ I T I person ਦੇ ਲਈ ਕਿਵੇਂ ਆਉਂਦੀਆਂ ਸਰ ਜੀ? I T I ਕਰ ਲਈ, ਉਸ ਤੋਂ ਬਾਅਦ ਨਾ ਬ੍ਰਦਰ ਤੁਹਾਡੀ ਅਪ੍ਰੈਂਟਿਸ ਲੱਗਦੀ ਹੁੰਦੀ ਆ, ਅਪ੍ਰੈਂਟਿਸ ਲਾਓ I T I ਤੋਂ ਬਾਅਦ ਨਾ ਸਰਕਾਰ ਪੋਸਟਾਂ ਕਰਦੀ ਆ, ਕਾਹਦੀਆਂ? ਅਪ੍ਰੈਂਟਿਸ ਦੀਆਂ ਪੋਸਟਾਂ ਆਉਂਦੀਆਂ, ਸਰਕਾਰੀ ਹੁੰਦੀਆਂ ਬ੍ਰਦਰ ਇਹ, ਠੀਕ ਹੈ। ਤੇ ਹੁਣ ਉਹਦੇ ਜਦੋਂ ਫਾਰਮ ਨਿਕਲਦੇ ਆ, ਤੁਸੀਂ ਅਪਲਾਈ ਕਰਤਾ, ਇਹਦੇ ਲਈ ਤੁਹਾਨੂੰ ਪਚੱਤਰ ਸੌ ਪਰ ਮੰਥ ਇੱਥੋਂ ਮਿਲਣ ਲੱਗ ਜਾਂਦਾ ਜਦੋਂ ਤੁਹਾਡੀ ਟ੍ਰੇਨਿੰਗ ਲੱਗ ਗਈ, ਠੀਕ ਹੈ ਜੀ, ਪਚੱਤਰ ਸੌ ਪਰ ਮੰਥ ਮਿਲਣ ਲੱਗ ਜਾਂਦਾ। ਤੇ ਜਿਨ੍ਹਾਂ ਨੇ ਹੁਣ ਡਿਪਲੋਮਾ ਕੀਤਾ ਉਹਨਾਂ ਦੇ ਲਈ ਵੀ ਹੈਗਾ। ਦੇਖੋ ਪਹਿਲਾਂ ਇਹਨੂੰ ਪੂਰੀ ਤਰ੍ਹਾਂ ਪੜ੍ਹਿਓ, P S P C L recruitment ਦੋ ਹਜ਼ਾਰ ਚੌਵੀ ਦੇ ਵਿੱਚ ਚਾਰ ਸੌ ਪੈਂਤੀ ਵੈਕੈਂਸੀਜ਼ ਕਿਹੜੀਆਂ? ਟੈਕਨੀਕਲ ਪੋਸਟਡ ਪੋਸਟਾਂ ਨੇ ਕਿਹੜੀਆਂ? I T I ਤੇ ਡਿਪਲੋਮਾ ਪਾਸ ਦੋਨੇ ਅਪਲਾਈ ਕਰ ਸਕਦੇ ਆ, ਚਾਹੇ ਤੁਹਾਡੀ I T I ਕੀਤੀ ਹੈ ਚਾਹੇ ਤੁਸੀਂ ਡਿਪਲੋਮੇ ਵਾਲੇ ਹੋ। P S P C L ਦੇ ਵਿੱਚ ਕਿਹੜੀਆਂ ਕਿਹੜੀਆਂ ਸਰ ਜੀ? P S P C L department ਦੱਸਦਾ, ਇਹਦੇ ਵਿੱਚ ਫਿਰ ਪੋਸਟਾਂ ਕਿਹੜੀਆਂ ਆਉਂਦੀਆਂ। ਜਦੋਂ ਤੁਸੀਂ ਅਪ੍ਰੈਂਟਿਸ ਕਲੀਅਰ ਕਰ ਲਈ ਨਾ, ਤੁਹਾਨੂੰ ਬੇਸਿਕ ਪੇ ਇੱਕ ਇੱਥੇ ਕਿੰਨੀ ਮਿਲੂਗੀ? ਇੱਕ ਮੰਥ ਦੀ ਪਚੱਤਰ ਸੌ ਰੁਪਇਆ ਪਰ ਮੰਥ ਮਿਲੂਗਾ। ਤੇ ਸਰ ਜੀ, ਫਿਰ ਇਹਦੇ ਵਿੱਚ ਵੈਕੈਂਸੀਆਂ ਕਿਹੜੀਆਂ ਕਿਹੜੀਆਂ ਹੁੰਦੀਆਂ ਹੋਣਗੀਆਂ ਪੀਐਸਪੀਸੀਐਲ ਦੇ ਵਿੱਚ? ਦੇਖੋ, ਪਹਿਲਾਂ ਤੁਹਾਡਾ ਮੁੱਢਲਾ ਸ਼ੁਰੂਆਤ ਕਿੱਥੋਂ ਹੁੰਦੀ ਹੈ ਜੀ? ਅਪ੍ਰੈਂਟਸ ਤੋਂ ਹੁੰਦੀ ਹੈ, ਠੀਕ ਹੈ। ਤੁਹਾਡੇ ਕੋਲੇ ਅਪ੍ਰੈਂਟਸ ਜਦੋਂ ਹੋਊਗੀ, ਫਿਰ ਤੁਸੀਂ ਲਾਈਨਮੈਨ ਬਣ ਸਕਦੇ ਹੋ, ਏਐਲਐਮ ਬਣ ਸਕਦੇ ਹੋ। ਪੀਐਸਪੀਸੀਐਲ ਡਿਪਾਰਟਮੈਂਟ ਦੇ ਵਿੱਚ ਜੂਨੀਅਰ ਪਲਾਂਟ ਅਟੈਂਡੈਂਟ ਦੀਆਂ ਪੋਸਟਾਂ ਆਉਂਦੀਆਂ ਨੇ, ਇਲੈਕਟ੍ਰੀਸ਼ੀਅਨ ਗ੍ਰੇਡ ਟੂ ਦੀਆਂ ਪੋਸਟਾਂ ਆਉਂਦੀਆਂ ਨੇ, ਸਬ ਸਟੇਸ਼ਨ ਅਸਿਸਟੈਂਟ ਦੀਆਂ ਪੋਸਟਾਂ ਆਉਂਦੀਆਂ ਨੇ, ਠੀਕ ਹੈ। ਇਹ ਸਾਰੀਆਂ ਆਈਟੀਆਈ ਡਿਪਲੋਮੇ ਦੇ ਲਈ ਹੈ। ਤੇ ਉਸ ਤੋਂ ਬਾਅਦ ਟੈਸਟ ਮਕੈਨਿਕ ਦੀਆਂ ਪੋਸਟਾਂ ਆਉਂਦੀਆਂ ਨੇ, ਠੀਕ ਹੈ। ਟੈਸਟ ਮਕੈਨਿਕ ਚਾਹੀਦੇ ਹੁੰਦੇ ਆ ਭਾਈ ਇਹਨਾਂ ਦੇ ਵਿੱਚ। ਤੇ ਉਸ ਤੋਂ ਬਾਅਦ ਆਪਾਂ ਨੂੰ ਜੇਈ ਦੀਆਂ ਪੋਸਟਾਂ ਆਉਂਦੀਆਂ ਨੇ ਜੀ, ਠੀਕ ਹੈ। ਇਹ ਡਿਪਲੋਮੇ ਵਾਲੇ ਭਰ ਸਕਦੇ ਆ, ਆਈਟੀਆਈ ਵਾਲੇ ਏਐਲਐਮ ਤੱਕ, ਇੱਥੋਂ ਤੱਕ ਏਐਲਐਮ ਵਾਲੇ ਫਿਰਦੇ ਰਹਿਣਗੇ। ਇਲੈਕਟ੍ਰੀਸ਼ੀਅਨ ਗ੍ਰੇਡ ਟੂ ਦੇ ਵਿੱਚ ਵੀ ਏਐਲਐਮ ਵਾਲੇ ਆ ਜਾਣਗੇ। ਆਹ ਡਿਪਲੋਮੇ ਵਾਲੇ A double S A J J P A ਹਨਾ, ਇਹ ਡਿਪਲੋਮੇ ਵਾਲੇ ਪੋਸਟਾਂ ਭਰ ਦੇਣਗੇ। ਅੱਛਾ ਸਰ ਜੀ, ਇਹ ਕੱਲੀਆਂ ਇਹ ਕੱਲੀਆਂ ਓਨਲੀ ਮੈਂ ਤੁਹਾਨੂੰ ਪੀਐਸਪੀਸੀਐਲ ਡਿਪਾਰਟਮੈਂਟ ਵਿੱਚ ਦੇ ਵਿੱਚ ਦੱਸੀਆਂ। ਇਹ ਤੋਂ ਬਾਅਦ ਸੱਤ ਤੋਂ ਅੱਠ ਡਿਪਾਰਟਮੈਂਟ ਗਿਣਵਾਉਂਗਾ, ਜਿਹਦੇ ਵਿੱਚ ਤੁਹਾਨੂੰ ਵੈਕੈਂਸੀਜ਼ ਬਹੁਤ ਸਾਰੀਆਂ ਮਿਲਦੀਆਂ ਨੇ। ਫੇਰ ਆ ਜਾਂਦੀ ਆਪਣੇ ਕੋਲੇ ਇੰਡੀਅਨ ਆਰਮੀ। ਬੱਚਾ ਪਤਾ ਕਈਆਂ ਦਾ ਸਿਲੈਕਸ਼ਨ ਨਹੀਂ ਹੁੰਦਾ, ਇੰਡੀਅਨ ਆਰਮੀ ਦਾ ਡ੍ਰੀਮ ਲੈ ਕੇ ਚੱਲ ਰਹੇ ਹੁੰਦੇ ਆ ਵੀ ਅਸੀਂ ਇੰਡੀਅਨ ਆਰਮੀ ਦੇ ਵਿੱਚ ਜਾਣਾ ਸੀਗਾ, ਤੇ ਉਹ ਬੱਚਾ ਹੁਣ ਕੀ ਕਰੇ, ਡ੍ਰੀਮ ਪੂਰਾ ਨਹੀਂ ਹੋਇਆ, ਜਾਂ ਹਾਈਟ ਘੱਟ ਰਹਿ ਗਈ, ਜਾਂ ਰੇਸ਼ ਨਹੀਂ ਨਿਕਲਦੀ ਸੀ ਬੱਚੇ ਤੋਂ। ਤਾਂ ਆਜੋ ਫੇਰ ਤੁਹਾਡੇ ਲਈ ਇੱਕ ਹੋਰ ਓਪਰਚੁਨਿਟੀ ਇੰਡੀਅਨ ਆਰਮੀ ਦੇ ਲਈ ਹੈਗੀ ਆ। ਇੰਡੀਅਨ ਆਰਮੀ ਭਰਤੀ ਦੋ ਹਜ਼ਾਰ ਤੇਈ, ਦੇਖੋ, ਪੰਜ ਸੌ ਬਾਰਾਂ ਆਰਮੀ ਬੇਸ ਅਪ੍ਰੈਂਟਸ ਕੀ ਹੈ ਜੀ? ਆਈਟੀਆਈ ਡਿਪਲੋਮਾ ਦੋਨਾਂ ਦੇ ਲਈ ਹੈ। ਆਈਟੀਆਈ ਪਾਸ ਵੀਹ ਟ੍ਰੇਡ ਐਂਡ ਕਰ ਸਕਦੇ ਹੈ ਅਪਲਾਈ। ਕਿਹੜੇ ਕਿਹੜੇ? ਇਲੈਕਟ੍ਰੀਕਲ ਵਾਲੇ ਪਏ ਆ ਭਾਈ, ਇਲੈਕਟ੍ਰੋਨਿਕਸ ਵਾਲੇ ਪਏ ਆ, ਮਕੈਨੀਕਲ ਪਏ ਆ, ਫਿੱਟਰ ਪਏ ਆ, ਟਰਨਰ ਪਏ ਆ, ਸਾਰੀਆਂ ਹੀ ਟ੍ਰੇਡਾਂ ਪਈਆਂ ਇਹਦੇ ਵਿੱਚ। ਆਈਟੀਆਈ ਡਿਪਲੋਮੇ ਵਾਲੇ ਵਿੱਚ ਆ ਜਾਓ ਭਾਈ, ਕਿੱਥੇ ਨਾਲੇ ਵਧੀਆ ਚੰਗੀ ਜੌਬ ਮਿਲਦੀ ਹੈ ਇੰਡੀਅਨ ਆਰਮੀ ਦੇ ਵਿੱਚ, ਤੁਹਾਡਾ ਡ੍ਰੀਮ ਵੀ ਪੂਰਾ ਹੁੰਦਾ ਇੱਥੇ ਆਈਟੀਆਈ ਡਿਪਲੋਮੇ ਦੀਆਂ। ਇਹ ਤਾਂ ਮੈਂ ਤੁਹਾਨੂੰ ਆ, ਤੁਸੀਂ ਆਖੋਗੇ ਦੋ ਹਜ਼ਾਰ ਤੇਈ ਲਿਖਿਆ, ਬ੍ਰਦਰ, ਮੈਂ ਤੁਹਾਡੇ ਸਾਹਮਣੇ ਇੱਕ ਪਿਕ ਲੈ ਕੇ ਆਇਆ ਵੀ ਭਾਈ ਇੰਡੀਅਨ ਆਰਮੀ ਇਹਨਾਂ ਨੂੰ ਵੈਕੈਂਸੀਜ਼ ਦਿੰਦੀ ਹੈ। ਤੁਸੀਂ ਇਹ ਨਾ ਸੋਚੋ ਵੀ ਦੋ ਹਜ਼ਾਰ ਤੇਈ ਲਿਖਿਆ, ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਤੁਹਾਨੂੰ ਇਹ ਵੈਕੈਂਸੀਜ਼ ਦੇਖਣ ਨੂੰ ਮਿਲਣਗੀਆਂ। ਦੋ ਹਜ਼ਾਰ ਪੱਚੀ ਦੇ ਵਿੱਚ ਤੁਹਾਨੂੰ ਕਾਫੀ ਸਾਰੀਆਂ ਵੈਕੈਂਸੀਜ਼ ਦੇਖਣ ਨੂੰ ਮਿਲਣਗੀਆਂ ਇੰਡੀਅਨ ਆਰਮੀ ਦੇ ਵਿੱਚ ਹੀ ਤੁਹਾਨੂੰ ਇਹਨਾਂ ਨੂੰ ਲੈ ਕੇ, ਠੀਕ ਹੈ ਜੀ। ਆ ਜਾਓ ਸਰ। ਅੱਛਾ, ਇਸ ਤੋਂ ਬਾਅਦ ਸਰ ਜੀ, ਇਹ ਤੋਂ ਬਾਅਦ ਆ ਗਿਆ ਇੰਡੀਅਨ ਨੇਵੀ। ਇੰਡੀਅਨ ਨੇਵੀ ਜਿਹੜੇ ਸਮੁੰਦਰਾਂ ਦੇ ਵਿੱਚ ਭਾਈ ਇੰਡੀਅਨ ਨੇਵੀ ਦੇ ਸ਼ਿਪ ਚੱਲਦੇ ਆ, ਉਹਨਾਂ ਦੀ ਗੱਲ ਕਰ ਰਿਹਾ। ਇੰਡੀਅਨ ਨੇਵੀ ਭਰਤੀ ਦੋ ਹਜ਼ਾਰ ਚੌਵੀ ਦੇ ਵਿੱਚ ਪਹਿਲਾਂ ਆਈ ਸੀ। ਤੇ ਆਈਟੀਆਈ ਕੇ ਕਿੰਨੇ ਆ ਜੀ? ਆਈਟੀਆਈ ਕਿਆ ਦੇਖੋ, ਚੌਦਾਂ ਆਪਾਂ ਨੂੰ ਕਿੰਨੀਆਂ ਦਿਖਾ ਰੱਖਿਆ ਜਿਹੜੀਆਂ ਪੋਸਟਾਂ ਨੇ, ਕਿੰਨੀਆਂ? ਚੌਂਹਠ ਪੋਸਟਾਂ ਦਿਖਾ ਰੱਖੀਆਂ ਨੇ ਟ੍ਰੇਡਸਮੈਨ ਮੇਟ।
ਉਸ ਤੋਂ ਬਾਅਦ ਦਸਵੀਂ ਤੋਂ ਬਾਅਦ ਜਿਨ੍ਹਾਂ ਦੀ ਆਈਟੀਆਈ ਕੀਤੀ ਹੋਈ ਹੈ ਤੇ ਡਿਪਲੋਮਾ ਕੀਤਾ, ਬੇਸ਼ੱਕ ਬੀਐਸਸੀ ਕੀਤੀ ਹੈ, ਮੈਂ ਬੀਐਸਸੀ ਦੀ ਗੱਲ ਹੀ ਨਹੀਂ ਕਰਦਾ, ਤੁਸੀਂ ਛੱਡੋ, ਬੀਐਸਸੀ ਤੱਕ ਸਟੂਡੈਂਟ ਜਾਂਦਾ ਹੀ ਨਹੀਂ, ਮੈਂ ਤਾਂ ਪੰਜਾਹ ਪਰਸੈਂਟ ਵਾਲੇ ਨੂੰ ਵੀ ਚੱਕਿਆ ਇਹਦੇ ਵਿੱਚ। ਉਦੋਂ ਬਾਅਦ ਸੌ ਪਰਸੈਂਟ ਤੱਕ ਵਗ ਜਾਓ, ਜਿਹਦੇ ਪੰਜਾਹ ਪਰਸੈਂਟ ਤੋਂ ਲੈ ਕੇ ਨੜਿੰਨਵੇਂ ਪਰਸੈਂਟ ਤੱਕ ਆ ਨਾ, ਉਹਨਾਂ ਦੇ ਲਈ ਇਹ ਓਪਰਚੁਨਿਟੀਆਂ ਚੱਲਦੀਆਂ ਨੇ। ਆ ਜਾਓ, ਬੇਸ਼ੱਕ ਪੰਤਾਲੀ ਪਰਸੈਂਟ ਆ, ਚਾਲੀ ਪਰਸੈਂਟ ਆ, ਉਹ ਵੀ ਇਹਨਾਂ ਦੇ ਵਿੱਚ ਐਡ ਹੋ ਸਾਰੀਆਂ ਪੋਸਟਾਂ ਦੇ ਵਿੱਚ। ਹੁਣ ਕੀ ਹੈ ਬਈ ਇਹਨਾਂ ਦੇ ਵਿੱਚ ਦੇਖੋ, ਇੰਡੀਅਨ ਨੇਵੀ ਦੇ ਵਿੱਚ ਤੁਹਾਨੂੰ ਜੌਬ ਮਿਲੂਗੀ। ਇਹਦੇ ਵਿੱਚ ਇੰਡੀਅਨ ਨੇਵੀ ਦੀ ਸਭ ਤੋਂ ਹਾਈਐਸਟ ਸੈਲਰੀ ਆ ਬ੍ਰਦਰ, ਠੀਕ ਹੈ? ਇੰਨੀ ਸੈਲਰੀ ਨਹੀਂ ਕੋਈ ਦਿੰਦਾ, ਬਹੁਤ ਜ਼ਿਆਦਾ ਸੈਲਰੀ ਹੈ ਇੰਡੀਅਨ ਨੇਵੀ ਦੀ। ਜਿਹੜਾ ਤੁਸੀਂ ਕਹਿ ਦਿੰਦੇ ਹੋ ਮੈਂ ਪੰਜਾਬ ਪੁਲਿਸ ਦੇ ਵਿੱਚ ਕੀ ਪੈਂਤੀ ਚਾਲੀ ਹਜ਼ਾਰ ਮਿਲ ਹੀ ਜਾਂਦਾ ਯਾਰ, ਵੱਧ ਤੋਂ ਵੱਧ ਸਬ ਇੰਸਪੈਕਟਰ ਬਣ ਜਾਓਗੇ, ਸੱਠ ਹਜ਼ਾਰ ਤੱਕ ਵਗ ਜਾਓਗੇ ਯਾਰ, ਠੀਕ ਹੈ? ਤਾਂ ਇਹਦੀ ਸੈਲਰੀ ਲੱਖਾਂ ਦੇ ਵਿੱਚ ਪਹੁੰਚਦੀ ਹੈ ਅੱਗੇ ਜਾ ਕੇ, ਠੀਕ ਹੈ? ਪੰਜਾਹ ਤੋਂ ਸੱਠ ਹਜ਼ਾਰ, ਸੱਤਰ ਹਜ਼ਾਰ, ਅੱਸੀ ਹਜ਼ਾਰ, ਬਹੁਤ ਜ਼ਿਆਦਾ ਸੈਲਰੀ ਹੁੰਦੀ ਹੈ ਇਹਨਾਂ ਦੀ। ਇਹ ਇਹ ਕੌਣ ਆ? ਆਈਟੀਆਈ ਡਿਪਲੋਮਾ ਦੋਨਾਂ ਦੇ ਲਈ। ਉਸ ਤੋਂ ਬਾਅਦ ਬੀਐਸਐਫ ਦੇ ਵਿੱਚ ਕਈਆਂ ਦਾ ਸੁਪਨਾ ਹੁੰਦਾ ਵੀ ਮੈਂ ਬਾਰਡਰ ਸਿਕਿਉਰਿਟੀ ਫੋਰਸ ਦੇ ਵਿੱਚ ਜਾਣਾ ਸੀ ਸਰ ਜੀ, ਤੇ ਹੁਣ ਕਿਵੇਂ ਕਰਾਂ? ਬੀਐਸਐਫ ਵੀ ਤੁਹਾਡੇ ਲਈ, ਬਾਰਡਰ ਸਿਕਿਉਰਿਟੀ ਫੋਰਸ ਵੀ ਆਈਟੀਆਈ ਤੇ ਡਿਪਲੋਮਾ ਹੋਲਡਰ ਦੇ ਲਈ, ਦੋਨਾਂ ਦੇ ਲਈ ਵੈਕੈਂਸੀਜ਼ ਲੈ ਕੇ ਆਉਂਦਾ ਹੈ। ਆਈਟੀਆਈ ਤੇ ਡਿਪਲੋਮਾ ਹੋਲਡਰ ਦੇ ਲਈ ਵੈਕੈਂਸੀਜ਼ ਲੈ ਕੇ ਆਉਂਦਾ। ਗਵਰਨਮੈਂਟ ਜੌਬ ਕਰਵਾ ਗਿਣਵਾ ਰਿਹਾ, ਇਹ ਸਰਕਾਰੀ ਨੌਕਰੀਆਂ ਗਿਣਵਾ ਰਿਹਾ। ਮੈਂ ਇੱਕ ਕਹਿੰਦਾ, ਜੇ ਮੈਂ ਮੈਂ ਪ੍ਰਾਈਵੇਟ ਜੌਬ ਨੌਕਰੀਆਂ ਗਿਣਾਉਣ ਲੱਗ ਜਾਣਾ, ਇਹ ਵੀਡੀਓ ਡੇਢ ਘੰਟੇ ਦੀ ਚੱਲ ਜਾਣੀ ਆ ਵੀ ਪ੍ਰਾਈਵੇਟ ਸੈਕਟਰ ਦੇ ਵਿੱਚ ਕਿੱਥੇ ਕਿੱਥੇ ਜੌਬ ਮਿਲ ਜਾਣੀ ਆ। ਇਹੀ ਵੀਡੀਓ ਡੇਢ ਘੰਟੇ ਦੀ, ਬਟ ਮੈਂ ਵੀਡੀਓ ਨੂੰ ਇੰਨੀ ਲੰਬੀ ਨਹੀਂ ਲੈ ਕੇ ਜਾਣਾ। ਉਸ ਤੋਂ ਬਾਅਦ ਕਿਹੜਾ? ਇੰਡੋ ਤਿਬੇਤੀਅਨ ਆਪਣੇ ਬਾਰਡਰ ਪੁਲਿਸ ਫੋਰਸ, ਆਈਟੀਬੀਪੀ ਜਿਹਨੂੰ ਨਾਂ ਦੇ ਦਿੰਦੇ ਆ, ਹਨਾ, ਆਈਟੀਬੀਪੀ, ਠੀਕ ਹੈ? ਅਰਧ ਸਰਕਾਰੀ ਬਲ ਜੇ ਜਿਹੜੇ ਹੁੰਦੇ ਆ ਭਾਈ, ਉਹ ਪੂਰੀ ਤਰ੍ਹਾਂ ਵੀ ਇੰਡੀਅਨ ਆਰਮੀ ਤਰ੍ਹਾਂ ਨਹੀਂ ਹੁੰਦੇ, ਉਦੋਂ ਥੱਲੇ ਸਾਰਿਆਂ ਨੂੰ ਪਤਾ ਆਈਟੀਬੀਪੀ ਦੇ ਵਿੱਚ ਜਿਹੜੀਆਂ ਪੋਸਟਾਂ ਨਿਕਲਦੀਆਂ। ਹੁਣ ਇਹ ਚੌਦਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਦੇਖੋ ਜੀ ਲਾਸਟ ਡੇਟ ਹੈ ਜੀ। ਕਹਿੰਦਾ ਕਦੋਂ? ਚੌਦਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ। ਭਾਈ ਆਈਟੀਬੀਪੀ ਦੇ ਵਿੱਚ ਤਾਂ ਚੱਲੀ ਜਾਂਦੀਆਂ ਨੇ ਹੁਣ। ਲਓ ਆਜੋ, ਜਿਨ੍ਹਾਂ ਨੇ ਆਈਟੀਆਈ ਕੀਤੀ ਆ, ਡਿਪਲੋਮਾ ਕੀਤਾ, ਆਜੋ ਭਾਈ ਇਹਨਾਂ ਦੇ ਵਿੱਚ ਆਹ ਦੇਖੋ ਫੁੱਲ ਨੋਟੀਫਿਕੇਸ਼ਨ ਆਊਟ ਹੋਇਆ ਪਿਆ। ਜਿਨ੍ਹਾਂ ਦੀ ਆਈਟੀਆਈ ਕੀਤੀ ਆ, ਡਿਪਲੋਮਾ ਕੀਤਾ ਆ, ਭਾਈ ਮੰਗੀ ਜਾਂਦੇ ਆ ਤੁਹਾਨੂੰ। ਬਹੁਤ ਸਾਰੀਆਂ ਵੈਕੈਂਸੀਜ਼ ਆਉਂਦੀਆਂ, ਮੈਂ ਕਹਿੰਦਾ ਕਿਸੇ ਦੀਆਂ ਇੰਨੀਆਂ ਵੈਕੈਂਸੀਜ਼ ਨਹੀਂ ਆਉਣੀਆਂ ਜਿੰਨੀਆਂ ਆਈਟੀਆਈ ਡਿਪਲੋਮੇ ਦੇ ਲਈ ਆਪਣੇ ਓਪਰਚੁਨਿਟੀਜ਼ ਮਿਲਦੀਆਂ ਨੇ। ਉਸ ਤੋਂ ਬਾਅਦ ਆਜੋ, ਕੌਣ ਆ? ਕਹਿੰਦਾ ਦੋ ਆ ਸੀ ਚੌਵੀ ਸੌ ਚੌਵੀ ਪੋਸਟਾਂ ਭਾਈ, ਜਿਨ੍ਹਾਂ ਨੇ ਦਸਵੀਂ ਕੀਤੀ ਆ, ਆਈਟੀਆਈ ਪਾਸ ਆ, ਉਹ ਰੇਲਵੇ ਮੰਗ ਰਿਹਾ ਭਾਈ, ਦੋ ਹਜ਼ਾਰ ਚੌਵੀ ਦੇ ਵਿੱਚ ਆਈਆਂ ਸੀਗੀਆਂ, ਠੀਕ ਹੈ ਜੀ। ਹੁਣ ਕਈਆਂ ਦੇ ਵਿੱਚ ਤਾਂ ਇਹ ਐਗਜ਼ਾਮ ਰੱਖਦੇ ਆ, ਕਈਆਂ ਦੇ ਵਿੱਚ ਐਗਜ਼ਾਮ ਵੀ ਨਹੀਂ ਰੱਖਦੇ। ਜਿੱਥੇ ਦਾ ਅਪ੍ਰੈਂਟਸ ਆ ਉੱਥੇ ਬਹੁਤ ਘੱਟ ਐਗਜ਼ਾਮ ਰੱਖਦੇ ਆ। ਜਿੱਥੇ ਇਹਨਾਂ ਨੇ ਅਪ੍ਰੈਂਟਸ ਤੋਂ ਬਿਨਾਂ ਵੈਕੈਂਸੀਜ਼ ਹੁੰਦੀਆਂ ਨੇ ਨਾ, ਉਹ ਸਿੱਧੇ ਆਪਣੇ ਪੇਪਰ ਲੈਂਦੇ ਆ ਤੇ ਸਿਲੈਕਸ਼ਨ ਹੋ ਜਾਂਦੀ ਆ। ਰੇਲਵੇ ਦੇ ਵਿੱਚ, ਇੰਡੀਅਨ ਰੇਲਵੇ ਦੇ ਵਿੱਚ ਜਿਨ੍ਹਾਂ ਨੇ ਜਾਣਾ ਲੋਕੋ ਪਾਇਲਟ, ਰੇਲਵੇ ਦੇ ਵਿੱਚ ਇੰਨੀਆਂ ਜ਼ਿਆਦਾ ਵੈਕੈਂਸੀਜ਼ ਆ, group B, group C, group D, diploma, I T I ਦੇ ਲੱਖਾਂ ਦੇ ਵਿੱਚ ਵੈਕੈਂਸੀਜ਼ ਨਿਕਲਦੀਆਂ ਨੇ। ਵੀ ਮੈਂ ਇਹ ਆਂਹਦਾ ਇੱਕ ਸਾਲ ਦੇ ਵਿੱਚ ਘੱਟੋ ਘੱਟ ਇੱਕ ਲੱਖ ਤੋਂ ਡੇਢ ਲੱਖ ਜਾਂ ਦੋ ਲੱਖ ਤੱਕ ਆਈਟੀਆਈ ਵਾਲੇ ਪਰਸਨ ਚਾਹੀਦੇ ਹੁੰਦੇ ਆ ਉਹਨਾਂ ਨੂੰ, ਆਈਟੀਆਈ ਡਿਪਲੋਮਾ ਵਾਲੇ, ਠੀਕ ਹੈ? ਅਕੋਰਡਿੰਗ ਟੂ ਰੱਖਦੇ ਆ ਵੀ ਕਿਹੜੀ ਪੋਸਟ ਤੇ ਰੱਖਣਾ ਹੈ ਇਹਨਾਂ ਨੂੰ।
ਤਾਂ ਇਹਦੇ ਵਿੱਚ ਆਈਟੀਆਈ ਤੇ ਡਿਪਲੋਮਾ ਦੋਨੇ ਰੱਖੇ ਜਾਂਦੇ ਆ ਜੀ। ਆਜੋ ਸਰ ਜੀ, ਉਸ ਤੋਂ ਬਾਅਦ ਉਸ ਤੋਂ ਬਾਅਦ ਡੀਆਰਡੀਓ ਆ ਜਾਂਦੀ ਆ ਭਾਈ ਆਪਣੀ ਅਪ੍ਰੈਂਟਿਸ ਰਿਕਰੂਟਮੈਂਟ। ਡੀਆਰਡੀਓ ਬਹੁਤ ਜ਼ਿਆਦਾ ਹਾਈ ਸੈਲਰੀ ਹੁੰਦੀ ਆ ਭਾਈ ਇਹਨਾਂ ਦੀ, ਤੇ ਓਪਰਚੁਨਿਟੀਆਂ ਤੁਹਾਨੂੰ ਜਿਹੜਾ ਡੀਆਰਡੀਓ ਦੇ ਵਿੱਚ ਵਗ ਗਿਆ, ਮੰਨ ਕੇ ਚੱਲੋ ਆਪਦੀ ਅਗਲੀ ਪੀੜ੍ਹੀ ਵੀ ਸੁਧਾਰ ਲਓਗੇ, ਇੰਨੀ ਜ਼ਿਆਦਾ ਪੇ ਸਕੇਲ ਤੁਹਾਨੂੰ ਵਧੀਆ ਮਿਲੂਗੀ ਡੀਆਰਡੀਓ ਦੇ ਵਿੱਚ। ਕਿਹੜੇ ਮੰਗਦੇ ਆ? ਤੁਹਾਡੇ ਸਾਹਮਣੇ ਵਿਦ ਪ੍ਰੂਫ ਪਿਆ। ਆਈਟੀਆਈ, ਆਈਟੀਆਈ, ਆਈਟੀਆਈ ਆ ਪਈਆਂ ਸਾਰੀਆਂ। ਆਈਟੀਆਈ ਕਿਹੜੇ ਪਈਆਂ? ਫਿੱਟਰ ਪਿਆ, ਇਲੈਕਟ੍ਰੀਸ਼ੀਅਨ ਪਿਆ, ਇਲੈਕਟ੍ਰੋਨਿਕ ਪਿਆ, ਟਰਨਰ ਪਿਆ, ਕੋਪਾ ਪਿਆ, ਮੈਕਨਿਸਟ ਪਿਆ, ਠੀਕ ਹੈ ਜੀ। ਆਈਟੀਆਈ ਕੀਤਾ। ਇੱਧਰ ਡਿਪਲੋਮੇ ਵਾਲੇ ਦੇਖ ਲਓ, ਆ ਪਿਆ ਸਾਰੇ ਡਿਪਲੋਮੇ ਵਾਲੇ। ਤੁਹਾਨੂੰ ਆਖਿਆ ਸੀ ਨਾ ਵਿਦ ਪ੍ਰੂਫ ਸਾਰੀਆਂ ਚੀਜ਼ਾਂ ਦੱਸੂਗਾ ਵੀ ਪੋਸਟਾਂ ਆਉਂਦੀਆਂ ਨੇ, ਕੋਈ ਬੋਰਡ ਤੇ ਝੂਠ ਬੋਲ ਕੇ ਨਹੀਂ ਚਲਿਆ ਜਾਊਂਗਾ ਵੀ ਆਹ ਪੋਸਟਾਂ ਆਉਂਦੀਆਂ ਨੇ, ਵਿਦ ਪ੍ਰੂਫ ਦੱਸ ਰਿਹਾ ਸਾਰੀਆਂ। ਆ ਜਾਓ। ਉਸ ਤੋਂ ਬਾਅਦ ਉਸ ਤੋਂ ਬਾਅਦ ਇਸਰੋ ਰਿਕਰੂਟਮੈਂਟ ਹੁੰਦਾ ਭਾਈ। ਇਸਰੋ ਨੇ ਲੈ ਪੋਸਟਾਂ ਕੱਢੀਆਂ ਸੀ ਦੋ ਹਜ਼ਾਰ ਚੌਵੀ ਦੇ ਵਿੱਚ। ਸਰ, ਇਹ ਕਿਹਦੇ ਲਈ ਕੱਢੀਆਂ ਸੀ ਜੀ? ਸਾਨੂੰ ਕੋਈ ਪ੍ਰੂਫ ਆ ਪਿਆ। ਆਈਟੀਆਈ ਤੇ ਡਿਪਲੋਮਾ ਤੇ ਜਿਨ੍ਹਾਂ ਦੀ ਗ੍ਰੈਜੂਏਸ਼ਨ ਕੀਤੀ ਆ, ਮੈਂ ਤੁਹਾਨੂੰ ਗ੍ਰੈਜੂਏਸ਼ਨ ਤੋਂ ਬਿਨਾਂ ਦੱਸ ਰਿਹਾ, ਆਈਟੀਆਈ ਡਿਪਲੋਮਾ ਇਹਦੇ ਵਿੱਚ ਇਸਰੋ ਪਿਆ। ਇਹ ਨਹੀਂ ਹੈਗਾ ਜਿਨ੍ਹਾਂ ਨੇ ਆਈਟੀਆਈ ਕੀਤੀ ਆ ਉਹ ਵੀ ਇਹਦੇ ਵਿੱਚ ਐਲੀਜੀਬਲ ਆ, ਜਿਨ੍ਹਾਂ ਨੇ ਡਿਪਲੋਮਾ ਕੀਤਾ ਉਹ ਵੀ, ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਆ ਉਹ ਵੀ, ਠੀਕ ਹੈ। ਦੇਖੋ ਹੁਣ ਕਿਹੜਾ ਆ ਗਿਆ? ਇਸਰੋ, ਡੀਆਰਡੀਓ ਤੇ ਇਸਰੋ ਆ ਤੋਂ ਅਸੀਂ ਦੇਖ ਰਹੇ ਆ, ਜਿੱਥੇ ਆਪਣੇ ਆ ਸਾਰਿਆਂ ਨੂੰ ਪਤਾ ਬਈ ਜਿੱਥੇ ਜਿਵੇਂ ਅੰਤਰਿਕਸ਼ ਦੇ ਵਿੱਚ ਨਹੀਂ ਕੋਈ ਚੀਜ਼ਾਂ ਭੇਜਦੇ ਹਨਾ, ਉਹਨਾਂ ਬਾਰੇ ਹੁੰਦੀ ਹੈ ਇਹ ਇਸਰੋ। ਚਲੋ ਇਹ ਡਿਟੇਲ ਦੇ ਵਿੱਚ ਫੇਰ ਗੱਲ ਨਹੀਂ, ਵੀਡੀਓ ਲੰਮੀ ਹੋ ਜੂ। ਮਰਚੈਂਟ ਨੇਵੀ ਆ ਗਿਆ। ਮਰਚੈਂਟ ਨੇਵੀ ਦੀ ਹੈਲ ਭਾਈ ਸੈਲਰੀ ਇੰਡੀਅਨ ਨੇਵੀ ਤੋਂ ਵੀ ਕਿਤੇ ਤਾਹਾਂ ਬੈਠੇ ਹੁੰਦੇ ਆ, ਬਹੁਤ ਜ਼ਿਆਦਾ ਹਾਈ ਸੈਲਰੀ ਦਿੰਦੇ ਆ ਇਹ, ਠੀਕ ਹੈ, ਬਹੁਤ ਜ਼ਿਆਦਾ ਸੈਲਰੀ ਹੁੰਦੀ ਆ ਇਹਦੇ ਵਿੱਚ। ਆ ਦੇਖ ਲਓ, ਦਸਵੀਂ ਤੋਂ ਬਾਅਦ ਜਿਨ੍ਹਾਂ ਨੇ ਭਾਈ +2 ਤੋਂ ਬਾਅਦ ਆਈਟੀਆਈ ਕੀਤੀ ਹੋਈ ਆ, ਉਹ ਸਾਡੇ ਕੋਲੇ ਆ ਜਾਓ, ਸਾਨੂੰ ਲੋੜ ਹੈ ਤੁਹਾਡੀ, ਠੀਕ ਹੈ। ਬਹੁਤ ਜ਼ਿਆਦਾ ਵੈਕੈਂਸੀਜ਼ ਆਉਂਦੀਆਂ ਨੇ। ਤਾਂ ਹੁਣ ਮੈਂ ਤੁਹਾਨੂੰ ਕਿੰਨੀਆਂ ਵੈਕੈਂਸੀਜ਼ ਗਿਣਾਈਆਂ ਨੇ, ਇਸੇ ਦੇ ਵਿੱਚੋਂ ਇਹ ਥੋੜੀਆਂ ਨਹੀਂ ਬਣਦੀਆਂ, ਕਈ ਲੱਖ ਵੈਕੈਂਸੀਜ਼ ਬਣ ਜਾਂਦੀਆਂ ਨੇ, ਕਈ ਲੱਖ ਬਣ ਜਾਂਦੀਆਂ ਨੇ। ਇਹ ਕਿਹੜੀਆਂ ਕਿਹੜੀਆਂ ਮੈਂ ਤੁਹਾਨੂੰ ਪੀਐਸਪੀਸੀਐਲ ਹੋ ਗਿਆ, ਰੇਲਵੇ ਹੋ ਗਿਆ, ਇਸਰੋ ਹੋ ਗਿਆ, ਡੀਆਰਡੀਓ ਹੋ ਗਿਆ, ਮਰਚੈਂਟ ਨੇਵੀ ਗਿਣਾਤੀ, ਇੰਡੀਅਨ ਨੇਵੀ ਗਿਣਾਤੀ। ਤੇ ਜੇ ਮੈਂ ਪ੍ਰਾਈਵੇਟ ਦੀ ਗੱਲ ਕਰਨ ਲੱਗ ਜਾਣਾ, ਪ੍ਰਾਈਵੇਟ ਆ ਤਾਂ ਚਲੋ ਪ੍ਰਾਈਵੇਟ ਹੋ ਜਾਂਦੇ ਆ ਮਰਚੈਂਟ ਨੇਵੀ, ਬਟ ਇਹਦੇ ਵਿੱਚ ਮੈਂ ਇਹ ਪਤਾ ਕਿਉਂ ਲੈ ਕੇ ਆਇਆ, ਇਹਦੇ ਵਿੱਚ ਸੈਲਰੀ ਬਹੁਤ ਜ਼ਿਆਦਾ ਹੁੰਦੀ ਆ। ਇਹ ਇਕੱਲਾ ਪ੍ਰਾਈਵੇਟ ਨਹੀਂ ਹੁੰਦਾ ਭਾਈ, ਇਹ ਸਰਕਾਰਾਂ ਦੇ ਦੁਆਰਾ ਅਰਧ ਸਰਕਾਰੀ ਹੁੰਦੀਆਂ ਨੇ। ਇਹ ਮਰਚੈਂਟ ਨੇਵੀ ਦੇ ਵਿੱਚ ਜਦੋਂ ਤੁਸੀਂ ਗੱਲ ਕਰਦੇ ਹੋ, ਪੂਰੀ ਤਰ੍ਹਾਂ ਪ੍ਰਾਈਵੇਟ ਨਹੀਂ ਹੁੰਦੀਆਂ, ਠੀਕ ਹੈ ਜੀ। ਤਾਂ ਇੰਨੇ ਜ਼ਿਆਦਾ ਤੁਹਾਡੇ ਲਈ ਮੌਕੇ ਆ ਬਾਈ, ਇੰਨੇ ਜ਼ਿਆਦਾ ਮੌਕੇ ਆ, ਤੁਸੀਂ ਦਸਵੀਂ ਤੋਂ ਬਾਅਦ ਆਈਟੀਆਈ ਕਰਕੇ ਡਿਪਲੋਮਾ ਕਰਕੇ ਆ ਸਕਦੇ ਹੋ। ਜੇਕਰ ਕਿਸੇ ਨੂੰ ਵੀ ਕੋਈ ਡਾਊਟ ਬਣਦਾ ਤਾਂ ਉਹ ਗੱਲ ਕਰ ਲਿਓ, ਉਹ ਮੇਰੇ ਨਾਲ ਗੱਲ ਕਰ ਸਕਦਾ ਜੇਕਰ ਕਿਸੇ ਦਾ ਡਾਊਟ ਬਣਦਾ। Arora Classes. ਹੁਣ ਸਰ ਜੀ ਸਾਨੂੰ ਪਹਿਲਾਂ ਐਂ ਦੱਸੋ, ਤੁਹਾਡੇ ਨਾਲ ਤਾਂ ਗੱਲ ਕਰ ਲਾਂਗੇ, ਆਹ ਕੁਐਸਚਨ ਦੇ ਤੁਹਾਨੂੰ ਆਨਸਰ ਮਿਲ ਗਏ ਹੋਣਗੇ ਨਾ। ਦੇਖੋ ਕਿਹੜੀ ਲਾਈਨ ਰਹੇਗੀ ਸਹੀ? ਮੈਂ ਤਾਂ ਇਹ ਕਹਿਣਾ ਦਸਵੀਂ ਤੋਂ ਜਦੋਂ ਤੁਸੀਂ +2 ਕਰ ਲਈ, ਤੁਸੀਂ ਕਿੱਧਰ ਆ ਜਾਓ? ਆਈਟੀਆਈ ਦੇ ਵੱਲ ਵਗ ਜਾਓ ਬਾਈ, ਆਈਟੀਆਈ ਦੇ ਵੱਲ ਵਗ ਜਾਓ, ਜਿੱਥੇ ਤੁਹਾਨੂੰ ਸਿਖਾਇਆ ਜਾਵੇ ਕੁਛ। ਵਰਕਸ਼ਾਪ ਦਾ ਮੈਂ ਤੁਹਾਨੂੰ ਦੱਸਿਆ। ਦਸਵੀਂ +2 ਤੋਂ ਬਾਅਦ ਕੀ ਕਰੀਏ ਜੀ? ਆਈਟੀਆਈ ਹੋ ਜਾਓ ਵੱਲ ਹੋ ਜਾਓ, ਚਾਹੇ ਡਿਪਲੋਮੇ ਦੇ ਵੱਲ ਹੋ ਜਾਓ।
ਉਸ ਤੋਂ ਬਾਅਦ ਕਿਵੇਂ ਮਿਲੇਗੀ ਸਰਕਾਰੀ ਨੌਕਰੀ ਸਰ ਜੀ ਸਾਨੂੰ? ਬ੍ਰਦਰ, ਜਦੋਂ ਤੁਸੀਂ ਆਈਟੀਆਈ ਜਾਂ ਡਿਪਲੋਮਾ ਕਰ ਲਿਆ, ਤੁਸੀਂ ਤਿਆਰੀ ਕਰਨੀ ਆ। ਉਸ ਤੋਂ ਬਾਅਦ ਜਦੋਂ ਆਈਟੀਆਈ ਦਾ ਭਰਤਾ ਨਾ, ਤੁਸੀਂ ਨਾਲ ਦੀ ਨਾਲ ਇੱਕ ਬੈਚ ਲੈ ਲਓ ਤੇ ਤਿਆਰੀ ਸਟਾਰਟ ਕਰ ਦਿਓ, ਠੀਕ ਹੈ? ਓਕੇ ਸਰ ਜੀ, ਇੱਕ ਬੈਚ ਸਰ ਜੀ ਇਹ ਕਿਵੇਂ ਵੀ ਸਾਨੂੰ ਫੇਰ ਦੋ ਸਾਲ ਪੜ੍ਹਨਾ ਪਊਗਾ? ਨਾ ਨਾ ਨਾ, ਸਾਲ ਦੋ ਸਾਲ ਤੁਸੀਂ ਪਹਿਲਾਂ ਬਹੁਤ ਪੜ੍ਹਿਆ ਏ, ਤੁਸੀਂ ਹੁਣ ਕਿੰਨਾ ਚਿਰ ਪੜ੍ਹਨਾ? ਇੱਕ ਬੈਚ ਸਾਢੇ ਤਿੰਨ ਮਹੀਨਿਆਂ ਦੇ ਵਿੱਚ ਖਤਮ ਹੋ ਜਾਂਦਾ arora classes ਦੇ ਵਿੱਚ। ਜਿਹੜਾ ਦੋ ਸਾਲ ਤੁਸੀਂ ਆਈਟੀਆਈ ਦੇ ਵਿੱਚ ਪੜ੍ਹ ਕੇ ਆਏ ਹੋ ਨਾ, ਪੇਪਰ ਦੇ ਵਿੱਚ ਹੁਣ ਤੁਸੀਂ ਸਰਕਾਰੀ ਪੇਪਰ ਦੀ ਤਿਆਰੀ ਕਰਨੀ ਹੈ, ਉਹ ਸਰਕਾਰੀ ਪੇਪਰ ਦੀ ਤਿਆਰੀ ਤੁਹਾਨੂੰ ਸਾਢੇ ਤਿੰਨ ਤੋਂ ਚਾਰ ਮਹੀਨਿਆਂ ਦੇ ਵਿੱਚ ਅਸੀਂ ਕਰਵਾਵਾਂਗੇ arora classes ਤੇ। ਇਦੋਂ ਪਹਿਲਾਂ ਅਸੀਂ ਲੱਖਾਂ ਜਿਹੜੇ ਵੈਕੈਂਸੀਜ਼ ਆ, ਹਜ਼ਾਰਾਂ ਲੱਖਾਂ ਦੇ ਵਿੱਚ ਜਾ ਚੁੱਕਿਆ arora classes ਦਾ। ਕਹਤੇ ਨਾ arora classes ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਕੇ ਉਹ ਦੇਖਿਓ, ਵੀਡੀਓਜ਼ ਦੇਖਿਓ, ਤੁਹਾਨੂੰ ਕਿੰਨਾ ਆਪੇ ਪਤਾ ਲੱਗ ਜਾਊਗਾ। ਮੈਂ ਦੱਸਾਂ ਕੁਝ ਨਹੀਂ ਹੁੰਦਾ, arora classes ਚੈਨਲ ਸਬਸਕ੍ਰਾਈਬ ਕਰੋ ਸਾਰੇ ਜਾਣੇ, ਤੁਹਾਨੂੰ ਪਤਾ ਲੱਗ ਜਾਊਗਾ ਵੀ ਹਾਂ arora classes ਕੀ ਨੇ। ਠੀਕ ਹੈ ਜੀ। ਕਿਵੇਂ ਮਿਲੇਗੀ ਸਰਕਾਰੀ ਨੌਕਰੀ? ਆਜੋ ਭਾਈ, ਆਈਟੀਆਈ ਦੇ ਨਾਲ ਤੁਸੀਂ ਇੱਕ ਬੈਚ ਲਓ, ਸਾਢੇ ਤਿੰਨ ਮਹੀਨਿਆਂ ਦੇ ਬੈਚ ਦੇ ਵਿੱਚ ਤਿਆਰੀ ਸਟਾਰਟ ਕਰਨ ਲੱਗ ਜਾਓ। ਜਦੋਂ ਤੁਸੀਂ ਆਈਟੀਆਈ ਕੰਪਲੀਟ ਹੋਊਗੀ, ਉਧਰੋਂ ਆਈਟੀਆਈ ਕੰਪਲੀਟ ਹੋਊਗੀ, ਪੋਸਟਾਂ ਆਉਂਦੀਆਂ ਨੇ, ਇਧਰੋਂ ਸਾਡੀ ਸਰਕਾਰੀ ਪੇਪਰ ਦੀ ਤਿਆਰੀ ਹੈ, ਤਾਂ ਨਾਲ ਦੀ ਨਾਲ ਪੇਪਰ ਕਲੀਅਰ ਚੱਕੋ ਵੀ। ਦਸਵੀਂ ਤੋਂ ਬਾਅਦ ਸਿੱਧਾ ਚੱਕੋ। ਜਿੱਥੇ ਗ੍ਰੈਜੂਏਸ਼ਨ ਕਰਕੇ ਤੁਸੀਂ ਅੱਗੇ ਹਜੇ ਹੋਰ ਪੜ੍ਹਨਾ ਸੀ, ਅੱਗੇ ਤਿਆਰੀਆਂ ਕਰਨੀਆਂ ਸੀ, ਆਈਟੀਆਈ ਤੋਂ ਬਾਅਦ ਸਿੱਧੇ ਇੱਧਰ ਨੂੰ। ਠੀਕ ਹੈ। ਜਲਦੀ ਨੌਕਰੀ ਕਿਵੇਂ ਮਿਲੇਗੀ? ਜਲਦੀ ਇਹ ਸਭ ਤੋਂ ਸੌਖਾ ਰਾਹ। ਦਸਵੀਂ ਤੋਂ ਬਾਅਦ ਬੱਚੇ ਨੇ ਕੀ ਹੈ, ਸਾਲ ਦੋ ਸਾਲ ਦੀ ਆਈਟੀਆਈ ਕੀਤੀ, ਜਦੋਂ ਨੂੰ ਬੰਦਾ, ਮੈਂ ਇਹ ਕਹਿਣਾ ਜਿਹੜਾ ਦਸਵੀਂ ਤੋਂ ਬਾਅਦ ਇੱਧਰ ਆ ਗਿਆ, ਜਦੋਂ ਤੱਕ ਬੰਦਾ +2 ਕੰਪਲੀਟ ਕਰਦਾ ਉਦੋਂ ਤਾਂ ਸਰਕਾਰੀ ਨੌਕਰੀ ਕਈਆਂ ਦੇ ਹੱਥਾਂ ਦੇ ਵਿੱਚ ਆ ਜਾਊਗੀ। ਜਿਹੜਾ ਦਸਵੀਂ ਤੋਂ ਬਾਅਦ ਆਈਟੀਆਈ ਕਰਦਾ, ਜਿੰਨਾ ਟਾਈਮ ਤੁਸੀਂ +2 ਕਰਨ ਤੇ ਲਾਇਆ ਨਾ, ਉਹ ਦਸਵੀਂ ਤੋਂ ਬਾਅਦ ਜੇਕਰ ਤੁਸੀਂ ਆਈਟੀਆਈ ਲੈ ਲੈਂਦੇ ਤਾਂ ਤੁਹਾਡੇ ਕੋਲੇ ਜਦੋਂ ਨੂੰ +2 ਕੰਪਲੀਟ ਹੋਊਗੀ ਉਦੋਂ ਤਾਂ ਤੁਸੀਂ ਸਰਕਾਰੀ ਨੌਕਰੀ ਆਪਦੇ ਕੋਲੇ ਲੈ ਆਉਂਗੇ ਪੱਕਾ। ਠੀਕ ਹੈ ਜੀ। ਇੱਥੇ ਕਿੱਥੇ ਤੇ ਕਿਵੇਂ ਕਰੀਏ ਤਿਆਰੀ? arora classes ਆ ਬ੍ਰਦਰ ਬਠਿੰਡੇ, ਠੀਕ ਹੈ। arora classes ਪੂਰੀ ਕਲੀਅਰ ਤਰ੍ਹਾਂ ਲਿਖ ਦਿੰਦਾ ਤੁਹਾਨੂੰ। ਅੱਛਾ ਸਰ ਜੀ, ਤਿਆਰੀ ਦੱਸੋ ਹੁਣ ਸਾਨੂੰ ਫਿਰ ਕਿੱਥੇ ਹੋਊਗੀ? ਇੰਨੀਆਂ ਗੱਲਾਂ ਦਾ ਦੱਸਤੀਆਂ ਤੁਸੀਂ, ਇੰਨੇ ਜੌਬਸ ਦੱਸਤੀਆਂ। arora classes ਆ ਬ੍ਰਦਰ ਬਠਿੰਡੇ, ਠੀਕ ਹੈ। ਤੇਰਾਂ ਨੰਬਰ ਗਲੀ ਹੈ ਭਾਈ ਅਜੀਤ ਰੋਡ ਤੇ, ਠੀਕ ਹੈ। ਸਟਰੀਟ ਨੰਬਰ ਕਿੰਨਾ ਜੀ? ਤੇਰਾਂ, ਅਜੀਤ ਰੋਡ ਤੇ, ਠੀਕ ਹੈ। ਜਦੋਂ ਮਰਜ਼ੀ ਆ ਜਾਓ ਬਠਿੰਡੇ, ਆ ਕੇ ਜਿਹਨੂੰ ਮਰਜ਼ੀ ਪੁੱਛ ਲਿਓ ਵੀ ਭਾਈ ਅਜੀਤ ਰੋਡ ਜਾਣਾ, ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਹੋਊਗਾ। ਤੇਰਾਂ ਨੰਬਰ ਸਟਰੀਟ ਦੇ ਵਿੱਚ ਜਾਣਾ, ਗਲੀ ਦੇ ਵਿੱਚ ਜਾਣਾ। ਤੇ ਜੇਕਰ ਘਰੇ ਬੈਠੇ ਨੇ ਕਿਸੇ ਨੇ ਕਾਲ ਕਰਨੀ ਹੈ, ਤੁਸੀਂ ਕੋਈ ਵੀ ਮਨ ਦੇ ਵਿੱਚ ਡਾਊਟ ਬਣਦਾ, ਦਸਵੀਂ ਕਰ ਲਈ, +2 ਕਰ ਲਈ, ਆਈਟੀਆਈ ਕਰੀ ਜਾਂਦੇ ਹੋ, ਡਿਪਲੋਮਾ ਕਰੀ ਜਾਂਦੇ ਹੋ, ਮੇਰੇ ਨਾਲ ਗੱਲ ਕਰ ਲਓ। ਮੈਂ ਕੋਈ ਸੋਲੂਸ਼ਨ, ਕੋਈ ਮਨ ਦੇ ਵਿੱਚ ਡਾਊਟ ਬਣਦਾ, ਮੇਰੇ ਨਾਲ ਗੱਲ ਕਰੋ। ਸਰ ਜੀ ਮੈਂ ਐਂ ਪੜ੍ਹਨਾ, ਮੇਰੇ ਇੰਨੇ ਨੰਬਰ ਹੈ, ਸਰ ਮੈਨੂੰ ਏਜ ਦੱਸ ਦਿਓ। ਸਰ ਜੀ ਇੱਕ ਏਜ ਦਾ ਬੜਾ ਰਹਿ ਗਿਆ, ਫਿਰ ਇਹ 'ਚ ਤਾਂ ਥੋੜੀ ਏਜ ਵਾਲੇ, ਜੇ ਤੁਹਾਡੀ ਅਠਾਰਾਂ ਤੋਂ ਲੈ ਕੇ ਤੀਹ ਸਾਲ ਤੱਕ ਏਜ ਹੈਗੀ ਆ ਨਾ, ਚੁੱਪ ਕਰਕੇ ਪੋਸਟ ਭਰ ਸਕਦੇ ਹੋ ਤੁਸੀਂ, ਕੋਈ ਤੁਹਾਨੂੰ ਏਜ ਦਾ ਕਿਤੇ ਵੀ ਚੱਕਰ ਨਹੀਂ ਪੈਂਦਾ। ਕਈ ਹੁੰਦੇ ਆ, ਸਰ ਮੈਂ ਤਾਂ ਤੀਹ ਸਾਲਾਂ ਦਾ ਹੋ ਗਿਆ, ਹੁਣ ਕੀ ਕਰਾਂ? ਛੱਤੀ ਸਾਲ ਦੇ ਤਾਂ ਨਹੀਂ ਹੋਏ ਨਾ, ਛੱਤੀ ਸਾਲ ਤੱਕ ਤੁਹਾਨੂੰ ਜਿਹੜੀਆਂ ਓਪਰਚੁਨਿਟੀਜ਼ ਮਿਲ ਵੀ ਜਾਣਗੀਆਂ ਇਹਨਾਂ ਦੇ ਵਿੱਚ। ਆ ਜਾਓ, ਅਠਾਸੀ ਬਾਈ ਜ਼ੀਰੋ ਇੱਕ ਜ਼ੀਰੋ ਇੱਕ ਜ਼ੀਰੋ ਇੱਕ ਤੇ ਕਾਲ ਕਰਿਓ। ਕਾਲ ਕਰਕੇ ਕਹਿ ਦਿਓ ਸਾਡੇ ਮਨ ਦੇ ਵਿੱਚ ਡਾਊਟ ਹੈ। ਇੱਕ ਕੁੜੀ ਜੀ ਬੋਲੂਗੀ। ਅਠਾਸੀ ਬਾਈ ਜ਼ੀਰੋ ਇੱਕ ਜ਼ੀਰੋ ਇੱਕ ਤੇ ਜਦੋਂ ਕਾਲ ਕਰੋਗੇ, ਤੁਸੀਂ ਕਹਿ ਦਿਓ ਮੈਡਮ ਜੀ ਸਾਨੂੰ ਕੁਝ ਨਹੀਂ ਪਤਾ, ਅਸੀਂ ਤਾਂ arora classes ਤੇ ਫੋਨ ਲਾਇਆ, ਇਹ ਵੀਡੀਓ ਦੇਖੀ ਸੀ, ਸਾਨੂੰ ਤਾਂ ਉਹ ਜਿਹੜੇ ਸਮਝਾ ਰਹੇ ਸੀ ਮਾਸਟਰ ਜੀ, ਉਹਨਾਂ ਨੇ ਕਿਹਾ ਸੀ, ਉਹਨਾਂ ਦਾ ਨਾਂ ਸੀਗਾ ਜੀ ਕੁਲਦੀਪ ਸਰ ਹੈ ਜੀ, ਉਹਨਾਂ ਦਾ ਨਾਂ ਕੁਲਦੀਪ ਸਰ ਹੈ, ਤੇ ਕੁਲਦੀਪ ਸਰ ਨੇ ਕਿਹਾ ਸੀ ਵੀ ਮਨ ਦੇ ਵਿੱਚ ਕੋਈ ਡਾਊਟ ਹੋਵੇ ਨਾ ਸਟੱਡੀ ਨੂੰ ਲੈ ਕੇ, ਦਸਵੀਂ ਬਾਰ੍ਹਵੀਂ ਜਾਂ ਆਈਟੀਆਈ ਡਿਪਲੋਮੇ ਤੋਂ ਬਾਅਦ ਅਸੀਂ ਕੀ ਕਰੀਏ, ਤਾਂ ਅਸੀਂ ਉਹ ਪੁੱਛਣਾ ਜੀ, ਸਾਡੀ ਕੁਲਦੀਪ ਸਰ ਨਾਲ ਗੱਲ ਕਰਵਾ ਦਿਓ। ਮੇਰੇ ਨਾਲ ਗੱਲ ਡਾਇਰੈਕਟਲੀ ਮੈਮ ਕਰਵਾ ਦੇਣਗੇ, ਜਦੋਂ ਮਰਜ਼ੀ ਕਾਲ ਕਰਿਓ, ਮੇਰੇ ਨਾਲ ਗੱਲ ਹੋਊਗੀ। ਠੀਕ ਹੈ ਜੀ। ਤੇ ਇੱਕ ਗੱਲ ਹੋਰ ਦੱਸ ਦਿੰਦਾ, ਜੇਕਰ ਤੁਸੀਂ ਆਨਲਾਈਨ ਫੋਨ ਵੀ ਨਹੀਂ ਲਾਉਣਾ, ਆਨਲਾਈਨ ਪੁੱਛਣਾ ਚਾਹੁੰਦੇ ਹੋ, ਤਾਂ ਆਪਣੇ ਨਾ arora classes ਤੁਸੀਂ ਪਹਿਲਾਂ ਚੈਨਲ ਸਬਸਕ੍ਰਾਈਬ ਸਬਸਕ੍ਰਾਈਬ ਕਰ ਲਓ arora classes ਦਾ। ਇਹ ਤੇ ਤੁਹਾਨੂੰ ਕੋਈ ਵੀ ਪੋਸਟ ਆਉਂਦੀ ਆ, ਅਸੀਂ ਵਾਰੀ-ਵਾਰੀ ਮੈਂ ਨੋਟੀਫਿਕੇਸ਼ਨ ਪਾਉਣਾ ਹੀ ਰਹਿਣਾ, ਬਹੁਤ ਸਾਰੀਆਂ ਪੋਸਟਾਂ ਤੁਹਾਨੂੰ ਦੱਸਿਆ ਜਾਂਦਾ। ਤੇ ਇੱਕ ਨਾ arora classes ਦੇ ਅਫੀਸ਼ੀਅਲ ਚੈਨਲ ਤੇ ਆਪਣੀ ਕਲਾਸ ਹੁੰਦੀ ਹੈ ਜੀ ਪੂਰੇ ਦੋ ਵੱਜ ਕੇ ਤੀਹ ਮਿੰਟ ਤੇ, ਦੋ ਵੱਜ ਕੇ ਤੀਹ ਮਿੰਟ ਤੇ ਆਪਣੀ ਕਲਾਸ ਹੁੰਦੀ ਹੈ ਆਨਲਾਈਨ YouTube ਤੇ, ਬਿਲਕੁਲ ਫ੍ਰੀ। ਠੀਕ ਹੈ, ਬਿਲਕੁਲ ਫ੍ਰੀ ਆਪਣੀ ਕਲਾਸ ਹੁੰਦੀ ਹੈ। ਤੁਸੀਂ ਉਹ ਕਲਾਸ ਦੇ ਵਿੱਚ ਆਓ, ਮੈਨੂੰ ਆਨਲਾਈਨ ਆ ਕੇ ਕਮੈਂਟ ਕਰੋ ਉਹਨਾਂ ਦੇ ਵਿੱਚ, ਠੀਕ ਹੈ ਜੀ, ਵੀ ਸਰ ਜੀ ਸਾਨੂੰ ਇਹਦਾ ਸੋਲੂਸ਼ਨ ਦੱਸੋ। ਤੁਸੀਂ ਉਹ ਕਲਾਸਾਂ ਲਾਓ ਬ੍ਰਦਰ, ਤੋਂ ਵੈਕੈਂਸੀਜ਼ ਬਹੁਤ ਨੇ, ਨੌਕਰੀ ਉਹਨੂੰ ਮਿਲੂਗੀ ਜਿਹੜਾ ਮਿਹਨਤ ਕਰਨ ਦੇ ਲਈ ਕੁਝ ਬਣਨ ਦਾ ਜਜ਼ਬਾ ਰੱਖਦਾ। ਯਾਰੀ ਦੋਸਤੀ ਇੱਕ ਸਾਈਡ ਹੁੰਦੀ ਹੈ, ਯਾਰੀ ਦੋਸਤੀ ਉੱਥੇ ਨਿਭਦੀ ਹੈ ਜਿੱਥੇ ਜੇਬ ਦੇ ਵਿੱਚ ਕੋਈ ਪੈਸਾ ਦੇਖ ਕੇ ਯਾਰੀ ਦੋਸਤੀ ਕਰਦੇ। ਅੱਜ ਕੱਲ ਨਾ ਟਾਈਮ ਖਰਾਬ ਕਰੋ, ਟਾਈਮ ਤੁਹਾਨੂੰ ਪੈਸੇ ਨਾਲ ਕਦੇ ਨਹੀਂ ਮਿਲਣਾ। ਤੁਹਾਡੀ ਜੇਬ ਦੇ ਵਿੱਚ ਚੰਗੀ, ਤੁਹਾਡੇ ਕੋਲੇ ਸਰਕਾਰੀ ਨੌਕਰੀ ਹੋਈ, ਜੇਬ ਦੇ ਵਿੱਚ ਪੈਸਾ ਹੋਇਆ, ਯਾਰੀਆਂ ਦੋਸਤੀਆਂ ਤੁਹਾਡੇ ਆਪੇ ਪਿੱਛੇ ਤੁਰੀਆਂ ਫਿਰਦੀਆਂ ਰਹਿਣਗੀਆਂ। ਯਾਰੀਆਂ ਦੋਸਤੀਆਂ ਦੇ ਵਿੱਚ ਟਾਈਮ ਖਰਾਬ ਨਾ ਕਰੋ। ਆਪਦਾ ਏਮ, ਦੁਨੀਆ ਤੇ ਇਕੱਲੇ ਆਏ ਹੋ, ਇਕੱਲਿਆਂ ਨੇ ਰਹਿਣਾ, ਇਕੱਲੇ ਪੜ੍ਹ ਕੇ ਇਕੱਲਿਆਂ ਨੂੰ ਸਰਕਾਰੀ ਨੌਕਰੀ ਮਿਲਣੀ ਆ। ਤੁਹਾਡਾ ਕੋਈ ਯਾਰ ਦੋਸਤ ਜਾ ਕੇ ਨਾਲ ਇਹ ਨਹੀਂ ਕਹੂਗਾ ਆ ਜਾ ਤੈਨੂੰ ਨੌਕਰੀ ਦਵਾ ਕੇ ਲਿਆਵਾਂ ਸਰਕਾਰੀ, ਨਾ ਹੋਇਆ ਤੇ ਨਾ ਹੀ ਹੋਵੇ। ਠੀਕ ਹੈ ਜੀ। ਤਾਂ ਬਾਈ ਆਪਦੀ ਤਿਆਰੀ ਸਟਾਰਟ ਕਰ ਦਿਓ। ਤੁਹਾਨੂੰ ਕੰਟੈਕਟ ਨੰਬਰ ਦੱਸਿਆ, ਕਿਸੇ ਨੇ ਵੀ ਗੱਲ ਕਰਨੀ ਹੋਈ ਮੇਰੇ ਨਾਲ ਗੱਲ ਕਰ ਸਕਦੇ। ਆਪਦੇ ਘਰੇ ਰਿਹਾ ਕਰੋ, ਮੈਂ ਤਾਂ ਦਸਵੀਂ ਤੋਂ ਬਾਅਦ ਆਈਟੀਆਈ ਵੱਲ ਜਾਊਂਗਾ। ਠੀਕ ਹੈ, ਬਾਹਲੇ ਪੈਸੇ ਨਹੀਂ ਦੇਣੇ। ਕਿਹੜੀ ਆਈਟੀਆਈ ਕਿਵੇਂ ਬੈਸਟ ਰਹੂਗੀ ਉਹ ਤੁਹਾਡੇ ਜਿੱਥੇ ਮਰਜ਼ੀ ਕਰਵਾ ਦਿਓ। ਨਹੀਂ ਪਤਾ ਲੱਗਦਾ ਮੇਰੇ ਨਾਲ ਗੱਲ ਕਰ ਲਓ। ਠੀਕ ਹੈ ਜੀ, ਪੈਸੇ ਚੋਂ ਪੈਸਾ ਬਚਦਾ ਤੁਹਾਨੂੰ ਦੱਸਿਆ ਜਾਊਗਾ। ਤਾਂ ਇਹ ਸੀ ਅੱਜ ਦੀ ਆਪਣੀ ਵੀਡੀਓ। ਬਾਕੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀਡੀਓ ਦੇ ਨੀਚੇ ਦੇ ਸਕਦੇ ਹੋ। ਵਧੀਆ ਲੱਗੀ ਹੈ ਤਾਂ ਲਾਈਕ ਜ਼ਰੂਰ ਕਰਿਓ। ਜੇਕਰ ਤੁਸੀਂ ਤੁਹਾਡਾ ਕੋਈ ਡਾਊਟ ਆ ਤਾਂ ਕਮੈਂਟਾਂ ਦੇ ਵਿੱਚ ਵੀ ਮੈਨੂੰ ਪੁੱਛ ਸਕਦੇ ਹੋ। ਜੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੈ, ਅੱਗੇ ਚਾਹੁੰਦੇ ਹੋ ਹੋਰ ਵੀ ਤੁਹਾਨੂੰ ਵੀਡੀਓ ਇਸੇ ਤਰ੍ਹਾਂ ਅਸੀਂ ਪ੍ਰੋਵਾਈਡ ਕਰਵਾਉਂਦੇ ਰਹੀਏ, ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਤੇ ਅਰੋੜਾ ਕਲਾਸ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੁਣ ਮਿਲਦੇ ਆ ਇੱਕ ਨਵੀਂ ਇਨਫੋਰਮੇਸ਼ਨ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।